ਹਟ ਹਟ, ਪਰਾਂ ਹੋ ਕੇ ਖੜ ਜਾ। ਕੱਖ ਦੇਖ ਤਾਂ ਸਹੀ ਆ, ਜਵਾਕਾਂ ਜਿਹਾਂ ਨੇ ਨਾ ਇੰਨੇ ਹੀ ਭੇਰ ਰੱਖੀ ਆ ਤੂੜੀ ਵੀ ਤੁਸੀਂ ਥੋੜਾ ਪਾਣੀ ਲਾ ਲਓ ਹੈ।
ਬਾਈ।
ਹਾਂਜੀ।
ਕਿਵੇਂ ਆ, ਠੀਕ ਆ?
ਨਾ ਬਾਈ ਕਿਹੜੇ ਪਾਸਿਓਂ ਲੱਗਦਾ ਮੈਂ ਤੇਰਾ, ਪਹਿਲਾਂ ਤਾਂ ਮੈਨੂੰ ਐਂ ਦੱਸ।
ਚੱਲ ਕੋਈ ਨਾ, ਜੇਠਾਂ ਦੀ ਜਗ੍ਹਾ ਲੱਗਦਾ, ਚੱਲ ਕੋਈ ਨਾ, ਵੱਡਾ ਤਾਂ ਵੱਡਾ ਹੀ ਹੁੰਦਾਗਾ।
ਹਾਂ।
ਉਹਦਾ ਮੈਂ ਤੇਰੀ ਇੱਜ਼ਤ ਕਰਦੀ ਆ।
ਅੱਛਾ।
ਹਾਂ, ਤੇ ਮੈਂ ਤੈਨੂੰ ਐਂ ਕਹਿੰਦੀ ਸੀ ਬਾਈ, ਮੈਂ ਘਰੇ ਤਾਂ ਗਈ ਨਹੀਂ ਆਪਣੇ, ਮੈਂ ਤਾਂ ਤੁਹਾਡੇ ਕੋਲ ਹੀ ਆਈ ਆ, ਮੈਨੂੰ ਤਾਂ ਕੰਮ ਜਿਹਾ ਸੀਗਾ ਇੱਕ।
ਕੀ ਕੰਮ ਪੈ ਗਿਆ?
ਜੇ ਕਰ ਦੋਗੇ ਭਾਈ, ਜੇ ਜਵਾਬ ਦੇਣਾ ਫਿਰ ਤੁਹਾਡੀ ਮਰਜ਼ੀ ਆ।
ਉਹ ਕੋਈ ਗੱਲ ਨਹੀਂ, ਦੱਸ ਤਾਂ ਸਹੀ, ਜੇ ਕਰਨਾ ਹੋਇਆ ਜ਼ਰੂਰ ਕਰਾਂਗੇ।
ਵੇ ਐਂ ਤਾਂ ਮੈਨੂੰ ਤੇਰੇ ਤੇ ਮਾਣ ਆ ਵੀ ਜਦੋਂ ਤੂੰ ਅੱਗੇ ਕਦੇ ਮੇਰੇ ਨੂੰ ਜਵਾਬ ਨਹੀਂ ਦਿੱਤਾ, ਤਾਂ ਹੀ ਤਾਂ ਮੈਂ ਝੱਟ ਦੇਣੇ ਤੇਰੇ ਕੋਲੇ ਆ ਜਾਨੀ ਆਂਗੀ ਵੀ ਇੱਥੋਂ ਪੂਰੀ ਪਊ ਮੈਨੂੰ।
ਤੂੰ ਦੱਸ ਕੰਮ ਦੱਸ, ਕੰਮਾਂ ਦਾ ਹੁਣ ਮਰੂੰ ਮੈਂ ਤਾਂ, ਮਿੰਟ ਮਾਰੂੰ ਕੰਮ ਕਰਨ ਲੱਗੇ।
ਹਾਂ ਬਾਈ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਮੈਨੂੰ ਨਾ 1000 ਕੁ ਰੁਪਈਏ ਦੀ ਲੋੜ ਆ, ਦੇ ਦੇਂਗਾ 1000 ਰੁਪਈਆ?
1000 ਕੁ ਰੁਪਈਏ ਦੀ?
ਹਾਂ।
ਇਸ ਟਾਈਮ ਤਾਂ ਮੇਰੇ ਕੋਲ ਹੈ ਨਹੀਂ, ਚੱਲ ਐਂ ਕਰੀਂ, ਕੱਲ ਨੂੰ ਲੈ ਜੀ।
ਦੇਖ ਲੈ ਬਾਈ, ਹੱਥ ਹੁੱਥ ਮਾਰ ਕੇ ਕਿਤੇ ਇੱਧਰ ਉੱਧਰ ਪਏ ਹੋਣਗੇ।
ਉਹ ਹੈ ਦੇਖ ਹੁਣ।
ਨਾਲੇ ਤੇਰੇ ਤਾਂ ਪੁੱਠੇ ਹੱਥ ਦੀ ਖੇਡ ਆ, ਤੂੰ ਤਾਂ ਮਿੰਟ 'ਚ ਦੀ ਕੱਢ ਕੇ ਫੜਾ ਦੇਂਗਾ।
ਐਂ ਕਰੀਂ ਫਿਰ, ਘੰਟੇ ਕੁ ਨੂੰ ਆ ਜੀ। ਹੈਂ?
ਅੱਛਾ, ਘੰਟੇ ਕੁ ਨੂੰ ਆ ਜਾ।
ਆਹੋ, ਮੈਂ ਘਰੋਂ ਲਿਆਉਂਗਾ ਫਿਰ।
ਘਰੋਂ ਲਿਆ ਕੇ ਇੱਥੇ ਹੀ ਰੱਖ ਲਈ।
ਉਹ ਚੱਲ ਕੋਈ ਨਹੀਂ।
ਫਿਰ ਬਾਗਲੇ 'ਚ ਹੀ ਮਿਲੇਗਾ ਮੈਨੂੰ?
ਹੋਰ ਕਿੱਥੇ ਮਿਲਣਾ, ਮੈਂ ਤਾਂ ਉਰੀ ਹੁੰਨਾ, ਉਰੀ ਮੰਜਾ ਮੇਰਾ।
ਹਾਂ, ਫਿਰ ਜੇ ਮੈਂ ਘਰੇ ਜਾਨੀ ਆ ਨਾ, ਤੁਹਾਡੀ ਆਹ।
ਘਰੇ ਘਰ ਦਾ ਨਾਂ ਨਾ ਲੈ, ਘਰੇ ਕੀ ਕਰੇਂਗੀ ਜਾ ਕੇ, ਉੱਥੇ ਉਹ ਪੈ ਜੂਗੀ ਪਰ ਚਿੱਟੀ ਤੇਰੇ ਗੈਲ।
ਵੇ ਤਾਂ ਹੀ ਤਾਂ ਮੈਂ ਨਹੀਂ ਜਾਂਦੀ, ਮੈਂ ਕਹਿੰਦੀ ਆ ਵੀ ਉਹਦੀਆਂ ਫਿਰ ਸੁਣਨ ਨਾਲੋਂ ਐਵੇਂ ਹੀ ਚੰਗੀ, ਤਾਂ ਹੀ ਤਾਂ ਮੈਂ ਆਹ ਦੇਖਿਆ ਬਾਗੜਾ ਜਿਹਾ ਖੁੱਲਾ ਸੀ, ਮੈਂ ਕਿਹਾ ਚੱਲ ਬਾਈ ਨੂੰ ਕਹਿ ਕੇ ਦੇਖਦੀ ਆ।
ਉਹ ਚੱਲ ਕੋਈ ਨਹੀਂ, ਫਿਰ ਮੋੜੇਂਗੀ ਕਦ ਪੈਸੇ?
ਕੋਈ ਨਾ, ਮੋੜ ਦੂੰ ਹੌਲੀ ਹੌਲੀ।
ਹੌਲੀ ਹੌਲੀ?
ਨਹੀਂ ਨਹੀਂ, ਐਂ ਤਾਂ ਜਦੋਂ ਤੈਨੂੰ ਲੋੜ ਹੋਊਗੀ ਮੈਨੂੰ ਦੱਸ ਦੀ ਤੂੰ, ਦੇ ਜੂੰਗੀ ਮੈਂ।
ਚੱਲ ਕੋਈ ਨਹੀਂ, ਆ ਜੀ ਫਿਰ ਘੰਟੇ ਕੁ ਨੂੰ ਆ ਜੀ।
ਜਿਵੇਂ ਮੈਂ ਲੈ ਕੇ ਜਾਊਂਗੀ ਨਾ, ਉਵੇਂ ਹੀ ਦੇ ਕੇ ਜਾਊਂਗੀ।
ਪੱਕੀ ਗੱਲ ਹੈ, ਦੇ ਜਾਏਂਗੀ ਨਾ?
ਹਾਂ ਹਾਂ, ਦੇ ਕੇ ਜਾਊਂ, ਜਮਾ ਫਿਕਰ ਨਾ ਕਰ ਤੂੰ।
ਚੱਲ ਠੀਕ ਹੈ।
ਅੱਗੇ ਦੱਸ, ਕਦੇ ਮੈਂ ਤੇਰੇ ਤੋਂ ਭੱਜੀ ਆਂਗੀ?
ਨਾ ਨਾ, ਹਾਂ, ਐਂ ਤਾਂ ਤੂੰ ਅੱਧੀ ਰਾਤ
ਫੇਰ ਨਾਲੇ ਬਾਈ ਹੁਣ ਆਏਂ ਆ, ਹੱਥ ਧਾਰ ਬੰਦਾ ਹੋਰ ਕੀਹਤੋਂ ਮੰਗੇ?
ਹਾਂ।
ਜਿਹਦੇ ਤੇ ਬੰਦੇ ਨੂੰ ਯਕੀਨ ਹੁੰਦਾ, ਉਹਦੇ ਕੋਲ ਹੀ ਆਉਂਦਾ ਹੁੰਦਾ।
ਚੱਲ ਕੋਈ ਨਹੀਂ, ਤੂੰ ਸੋਚ ਨਾ ਕਰ, ਪੈਸੇ ਟਕੇ ਪੈਸੇ ਵਾਧੂ ਆਪਣੇ ਕੋਲ।
ਹਾਂ ਬਾਈ, ਐਂ ਤਾਂ ਮੈਨੂੰ ਤੇਰੇ ਤੇ ਜਮਾ ਫਿਕਰ ਨਹੀਂ ਹੈਗਾ, ਤਾਂ ਹੀ ਤਾਂ ਮੈਂ ਭੱਜ ਕੇ ਤੇਰੇ ਕੋਲੇ ਆ ਗਈ।
ਹਾਂ।
ਚੱਲ ਠੀਕ ਆ ਬਾਈ, ਲਿਆ ਕੇ ਰੱਖ ਲਈ ਉਧਰੋਂ।
ਮੈਂ ਕਿਹਾ ਤੂੰ ਸੋਚ ਨਾ ਕਰ, ਮੈਂ ਆਪੇ ਲਿਆ ਕੇ ਰੱਖੂੰਗਾ।
ਹਾਂ।
ਮੈਂ ਬਿੰਦ ਕੁ ਨੂੰ ਆਉਂਗਾ ਧਾਰ ਕੱਢਣ ਡੰਗਰਾਂ ਦੀ।
ਅੱਛਾ ਅੱਛਾ।
ਘੰਟੇ ਕੁ ਨੂੰ।
ਹਾਂ।
ਫਿਰ ਲੈ ਜੀ, ਹੈਂ?
ਚੱਲ ਠੀਕ ਆ ਬਾਈ, ਹੈਂ, ਚੰਗਾ।
ਠੀਕ ਹੈ। ਲੈ ਬਈ, ਆਹ ਤਾਂ ਨਵਾਂ ਹੀ ਆ ਗਿਆ ਕੰਮ। ਇਹਨੂੰ ਦੇਖ ਲੈਂਦੇ ਆ ਪੈਸੇ ਦੇ ਕੇ। ਕੋਈ ਨਹੀਂ, ਆਪਣਾ ਤਾਂ ਕੰਮ ਇਹੀ ਹੈ, ਇਧਰੋਂ ਇੱਧਰ, ਇਧਰੋਂ ਇੱਧਰ। ਹੈਗੀ ਲੱਗਦੀ ਤੇਜ਼ ਹੀ ਆ ਯਾਰ, ਕਿਤੇ ਪੈਸੇ ਮੋੜੇ ਹੀ ਨਾ। ਅੱਖ ਤਾਂ ਇਹਦੀ ਤੇਜ਼ ਹੈ। ਚੱਲ ਕੋਈ ਨਹੀਂ, ਪੈਸੇ ਦੇ ਕੇ ਦੇਖ ਲੈਂਦੇ ਆ। ਲੈ ਵੀ।
ਆ ਗਿਆ ਕੋਲੇ ਕੱਸ ਕੇ।
ਤੂੰ ਨਾ ਮੈਨੂੰ ਕਿਸੇ ਟਾਈਮ ਘਰੇ ਵੜਨ ਦਿਆ ਕਰ। ਕੌਲੇ ਕੱਛਣ ਨੂੰ ਦੱਸ ਮੈਂ ਕੀ ਤੀਵੀਂ ਆ ਵੀ ਕੌਲੇ ਕੱਛਦਾ ਫਿਰਦਾ ਹੈ।
ਤੂੰ ਤਾਂ ਤੀਵੀਆਂ ਨਾਲ ਵੀ ਟੱਪ ਰਿਹਾਂਗਾ।
ਕਿਉਂ, ਤੀਵੀਆਂ ਨਾਲ ਟੱਪਣ ਨੂੰ ਕੀ ਆ? ਮੈਂ ਤਾਂ ਬਾਗਲ ਚੋਂ ਆਇਆ ਡੰਗਰਾਂ ਨੂੰ ਕੱਖ ਪਾ ਕੇ।
ਮੈਨੂੰ ਪਤਾਗਾ ਤੂੰ ਕਿੱਥੋਂ ਆਇਆ, ਮੈਂ ਬੌਲੀ ਨਹੀਂ ਹੈਗੀ।
ਉਹ ਬੋਲੀ ਨਹੀਂ ਹੈਗੀ, ਤੈਨੂੰ ਦੱਸ ਘਰੇ ਬੈਠੇ ਨੂੰ ਕੌਣ ਦੱਸ ਜਾਂਦਾ? ਕਿਹੜਾ ਉਹ ਜਿਹੜਾ ਆਪਣਾ ਘਰ ਖਰਾਬ ਕਰਦਾ ਹੈ?
ਹਾਂ, ਘਰ ਖਰਾਬ ਕਰਦਾ, ਘਰ ਜਿਹੜਾ ਦੱਸ ਕੇ ਜਾਂਦਾ ਨਾ ਉਹ ਨਹੀਂ ਖਰਾਬ ਕਰਦਾ ਹੁੰਦਾ, ਘਰ ਤਾਂ ਬੰਦਾ ਆਪ ਹੀ ਖਰਾਬ ਕਰ ਲੈਂਦਾ ਹੁੰਦਾ ਆਪਦਾ।
ਤੈਨੂੰ ਇਆਂ ਹੀ ਪਾਠ ਤਾਂ ਪੜਾਉਂਦਾ ਕੌਣ ਹੈ? ਕਿਹੜਾ ਕੰਜਰ ਹੈ ਉਹ?
ਜਿਹੜੀਆਂ ਤੁਹਾਡੇ ਦਿਲ 'ਚ ਨੇ ਨਾ, ਮੇਰੇ ਨੌਹਾਂ 'ਚ ਨੇ ਉਹ ਗੱਲਾਂ।
ਕੀ ਨੌਹਾਂ ਚ ਨੇ? ਕਿਸੇ ਟਾਈਮ ਤਾਂ ਟਿਕ ਜਾ ਕਰ।
ਮੈਨੂੰ ਦੋਨੋਂ ਹੋਰ ਖਵਾ ਦੇ ਘਰ, ਮੈਨੂੰ ਦੋਨੋਂ ਮਿਲ ਕੇ ਆਇਆ ਹੋਣਾ।
ਮਿੰਦੋ ਨੂੰ ਕਿੱਥੇ ਮਿਲਿਆ ਯਾਰ ਤੂੰ?
ਫਿਰ ਹੋਰ ਸੇੜ ਲਈ ਹੋਣੀ ਕੋਈ, ਜੇ ਮਿੰਦੋ ਨਹੀਂ ਹੈਗੀ।
ਉਹ ਮੈਂ ਤਾਂ ਡੰਗਰਾਂ ਨੂੰ ਕੱਖ ਪਾ ਕੇ ਆਇਆ ਹੁਣ।
ਲੱਛਣ ਤਾਂ ਹੈ ਨਹੀਂ ਤੇਰੇ ਕੱਖ ਪਾਉਣ ਵਾਲੇ।
ਕਿਉਂ?
ਹਾਂ।
ਲੱਛਣ ਨੂੰ ਦੱਸ ਮੈਂ ਕੀ ਲੱਛਣ ਕਰਦਾ ਫਿਰਦਾ?
ਆਹੋ, ਪਤੀ ਆ ਮੈਨੂੰ ਤੇਰੇ ਕਰਤੂਤਾਂ ਦਾ। ਕੋਈ ਨਾ, ਫਿਰ ਅਗਲਾ ਕਹਿੰਦਾ ਤੀਵੀਆਂ ਮਾੜੀਆਂ ਨੇ, ਤੀਵੀਆਂ ਮਾੜੀਆਂ ਬੰਦੇ ਨੂੰ ਦੇਖ ਕੇ ਹੁੰਦੀਆਂ ਨੇ। ਜਦ ਬੰਦਾ ਫਿਰਦਾ ਰਹਿੰਦਾ ਗਾ ਧੱਕੇ ਖਾਂਦਾ, ਉਦੋਂ ਫਿਰ ਤੀਵੀਆਂ ਕਹਿੰਦੇ ਅਸੀਂ ਕਿਉਂ ਘੱਟ ਰਹੀਏ। ਪਰ ਮੈਂ ਉਹਨਾਂ ਵਰਗੀ ਨਹੀਂ ਹੈਗੀ। ਮੈਂ ਕਹਿੰਦਾ ਤੁਸੀਂ ਕਿਤੇ ਮਰਜ਼ੀ ਫਿਰੋ ਧੱਕੇ ਖਾਂਦੇ, ਮੈਂ ਤੁਹਾਡੀ ਰੀਸ ਨਹੀਂ ਕਰਦੀ। ਜੇ ਤੁਸੀਂ ਗੂੰ ਖਾਓਗੇ, ਮੈਂ ਤੁਹਾਡੇ ਮਾਂਗਰ ਥੋੜੀ ਖਾਂਦੀ ਆ।
ਉਹ ਮੈਂ ਦੇਖ ਲੈ ਮੰਨਦੀ ਨਹੀਂ ਹੈਗੀ। ਮੈਂ ਕਹਿੰਦਾ ਮੈਂ ਡੰਗਰਾਂ ਚੋਂ ਆਇਆ ਵੀ ਉੱਥੇ ਕੱਖ ਪਾ ਕੇ ਆਇਆ, ਤੂੰ ਫੇਰ ਉਹੀ ਗੱਲ। ਚਾਹ ਪਾਣੀ ਦਾ ਕੀ ਪਿਆਉਣਾ, ਸਮਕਾ ਸਿਰ ਚੜ ਗਈ ਜਮੀ।
ਕਿਉਂ ਉਹਨੇ ਚਾਹ ਨਹੀਂ ਪਈ? ਉਹ ਤਾਂ ਦੁੱਧ 'ਚ ਪੱਤੀ ਪਾਈ ਹੋਣੀ।
ਬੜਾ ਤੀਵੀਂ ਨੇ ਲੈਣਾ ਕਰਿਆ ਬਈ ਮੈਂ ਤਾਂ।
ਹਾਂ, ਮੈਂ ਤਾਂ ਆਪੇ ਬੁਰੀ ਲੱਗਦੀ ਆ ਤੈਨੂੰ, ਬੁਰੀ ਲੱਗਦੀ ਹੋਊਗੀ, ਮੈਂ ਤਾਂ ਤੈਨੂੰ ਟੋਕਦੀ ਆ ਨਾ।
ਉਹ ਬੁਰੀ ਲੱਗਣ ਨੂੰ ਦੱਸ ਮੈਂ ਤੈਨੂੰ ਕੀ ਕਹਿਣਾ, ਕੀ ਕਹਿਣਾ? ਮੈਂ ਤੇਰੇ ਨਾਲ ਲੜਦਾ ਹੈ?
ਲੜਨ ਨੂੰ ਘੱਟ ਗੁਜ਼ਾਰੇਗਾ, ਲੜੇਗਾ ਤੈਨੂੰ ਪਤਾ ਨਹੀਂ ਹੈਗਾ ਵੀ ਤੇਰੇ ਕਰਤੂਤਾਂ ਨੰਗੀਆਂ ਹੋਣਗੀਆਂ, ਲੜ ਕੇ ਦੇਖ ਲੈ।
ਕਰਤੂਤਾਂ ਨੂੰ ਕੀ ਹੈ, ਮੈਂ ਕਰਤੂਤਾਂ ਕਰਦਾ ਫਿਰਦਾ? ਤੂੰ ਕਿਉਂ ਦੇਖ ਸਾਰਾ ਦਿਨ ਲੜਦੀ ਰਹਿਣੀ ਆ, ਕਿਉਂ ਲੜਦੀ? ਕਿਸੇ ਟਾਈਮ ਤਾਂ ਮਿੱਠੀ ਹੋ ਕੇ ਬੋਲ ਪਿਆ ਕਰ।
ਆ ਕਰੇ ਤਾਂ ਜੇ ਦੋ ਪੈਸੇ ਮੰਗ ਲਾ, ਕਹਿਣਗੇ ਸਾਡੇ ਲਵੇ ਕਿੱਥੋਂ ਆ ਗਏ ਹੈ ਤੀਵੀਂ ਆ, ਉਸ ਮਰਜ਼ੀ ਕਹਿ ਦੇਣਾ।
ਨਾ ਤੈਨੂੰ ਪੈਸਿਆਂ ਤੋਂ ਜਵਾਬ ਦਿੱਤਾ ਮੈਂ?
ਵੀ ਮੈਨੂੰ ਪਤੀ ਆ, ਬਸ ਕਾਹਨੂੰ ਮੇਰੇ ਤੋਂ ਨੰਗੀਆਂ ਕਰਵਾਉਣਾ ਕਰਤੂਤਾਂ ਆਪਦੀਆਂ।
ਚੱਲ ਤੂੰ ਐਂ ਦੱਸ, ਤੂੰ ਕੀ ਲਿਆਉਣਾ, ਕੀ ਮੰਗਾਉਣਾ? ਤੈਂ ਚਾਹੀਦੇ ਨੇ ਪੈਸੇ ਤੈਨੂੰ?
ਅੱਛਾ, ਅੱਜ ਬਾਲੀ ਨਹੀਂ ਦਿਲ ਦਰਿਆ ਹੋ ਰਿਹਾ ਤੇਰਾ।
ਕਿਉਂ, ਦਿਲ ਦਰਿਆ ਨੂੰ ਪਹਿਲਾਂ ਤੈਨੂੰ ਜਵਾਬ ਦਿੱਤਾ ਹੈ।
ਮੈਨੂੰ ਲੜ ਤਾਂ ਨਹੀਂ ਪਈ ਤੇਰੇ ਨਾਲ?
ਫੇਰ ਇਹਨੂੰ ਮਿੰਦੋ ਨੂੰ ਕਿਉਂ ਵਿੱਚ ਲਿਆਉਣੀ ਐ?
ਵੀ ਮੈਨੂੰ ਪਤਾ ਉਹਦਾ ਹੈਗੀ, ਉਹਦੇ ਲੱਛਣ ਇਹੀ ਜਿਹੇ ਨੇ ਮਿੰਦੋ ਦੇ। ਉਹ ਤਾਂ ਖਾਣ ਕੁੱਤੀ ਆ ਤੀਵੀਂ, ਜਿੱਧਰੋਂ ਖਾਣ ਨੂੰ ਮਿਲ ਜਾਂਦਾ ਉਸੇ ਦੇ ਮਗਰ ਲੱਗ ਲੈਂਦੀ ਆ।
ਚੰਗਾ।
ਜਿਹਦੇ ਪਤਾ ਲੱਗਦਾ ਵੀ ਹਾਂ ਇਹਦੇ ਕੋਲ ਦੋ ਪੈਸੇ ਨੇ, ਉਸੇ ਦੇ ਮਗਰ ਤੁਰ ਪੈਂਦੀ ਆ ਉਹ। ਉਹ ਤਾਂ ਲੋਕਾਂ ਦੇ ਘਰ ਖਰਾਬ ਕਰਦੀ ਫਿਰਦੀ ਆ।
ਤੂੰ ਐਂ ਦੱਸ। ਉਹ ਫਿਰ ਮੈਂ ਕੀ ਲੈਣਾ ਉਹਦੇ ਤੋਂ, ਕਰੇ ਕਿਸੇ ਦਾ ਨਾ ਕਰੇ ਘਰ ਖਰਾਬ। ਤੂੰ ਆਪ ਦੀ ਦੱਸ ਵੀ ਤੈਂ ਕੀ ਲੈਣਾ ਹੈ?
ਹਾਂ। ਵੇ ਮੈਂ ਤਾਂ ਕੀ ਲੈਣਾਗਾ, ਔਰ ਸੱਚੀ ਕਹਿੰਦੇ ਨੇ ਸਿਆਣੇ, ਕਹਿੰਦੇ ਜਿਹੜੇ ਬੰਦੇ ਨੂੰ ਨਾ ਗੁੜ ਚੋਰੀ ਦਾ ਖਾਣ ਦੀ ਆਦਤ ਪੈ ਜੇ, ਉਹ ਨਹੀਂ ਹਟਦਾ ਹੁੰਦਾ।
ਬੜਾ
ਘਰੇ ਭਾਵੇਂ ਕਹਿੰਦੇ ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ, ਪਰ ਤੂੰ ਗੁੜ ਚੋਰੀ ਦਾ ਖਾਵੇਂਗਾ।
ਤੂੰ ਤਾਂ ਨਹੀਂ ਬੈਠਣ ਦਿੰਦੀ ਉਰੇ ਦੋ ਘੜੀ। ਮਹਾਂ ਲੈ ਚੱਲ ਕੋਈ ਕਬੀਲਦਾਰੀ ਦੀ ਗੱਲਬਾਤ ਕਰਾਂਗੇ, ਤੂੰ ਗਾਹਾਂ ਆਪਦੀਆਂ ਹੋਰੇ ਲੈ ਕੇ ਬੈਠ।
ਕਿਆ ਮੈਂ ਚੁੰਡੀਆਂ ਭਰਦੀਆਂ ਤੇਰੇ ਕਿ ਬੁਰਕੇ ਭਰਦੀਆਂ ਬੈਠਣ ਨੂੰ? ਦੱਸ ਮੈਂ ਤੈਨੂੰ ਕੀ ਕਹਿਨੀ ਆ?
ਬੁਰਕੇ ਪੱਟਣ ਨਾਲੋਂ ਵੀ ਵੱਧ ਕਰਦੀਆਂ, ਛੱਡਦੀਆਂ ਕਸਰ ਸਾਰੀ, ਧਰੀ ਢਕੀ ਨਹੀਂ ਛੱਡਦੀ। ਇਧਰੋਂ ਕਦੇ ਉਹਦੀ ਲੱਤ ਫੜਦੀ, ਕਦੇ ਉਹਦੀ ਬਾਂਹ ਫੜਦੀ।
ਮੈਂ ਤਾਂ ਹੀ ਖਿੱਚੂੰਗੀ ਬਾਹਾਂ ਫੜ ਫੜ ਕੇ, ਲੱਤਾਂ ਫੜ ਫੜ ਕੇ, ਜਦੋਂ ਕੋਈ ਬੰਦਾ ਸਿੱਧੇ ਰਾਹ ਨਾ ਚੱਲੇ।
ਮੈਂ ਤਾਂ ਐ ਦੀ ਮਹਾਂ ਚੱਲ ਮੈਂ ਸ਼ਹਿਰ ਜਾਣਾ, ਜੇ ਸੂਟ ਸੱਪਾ ਮੰਗਾਊਗੀ ਇੱਕ ਅੱਧਾ ਲਿਆ ਦੂੰਗਾ।
ਅੱਛਾ, ਜਾਂਦਾ ਹੁਣ ਮੇਰੀ ਸੁੱਕ ਨੂੰ ਦਵਾਉਣ ਸੂਟ ਵੀ ਐਂ ਕਹਿ ਦੂੰਗਾ, ਜੇ ਕਿਸੇ ਨੇ ਦੇਖ ਲਿਆ ਦੁਕਾਨ 'ਚ ਵੜਦਾ ਸੂਟ ਲੈਣ ਗਿਆ ਸੀਗਾ, ਵੀ ਮੈਂ ਤਾਂ ਕਹਿ ਦੂੰਗਾ ਮੈਂ ਤਾਂ ਤੇਰੀ ਸੂਟ ਲੈਣ ਗਿਆ ਸੀਗਾ। ਮੇਰਾ ਤਾਂ ਕੋਈ 400-500 ਵਾਲਾ ਲਿਆਵੇਂਗਾ, ਉਹਨੂੰ ਲਿਆਵੇਂਗਾ 4-5 ਹਜ਼ਾਰ ਵਾਲਾ ਸੂਟ ਦਵਾ ਕੇ, ਮੈਨੂੰ ਪਤਾਗਾ।
ਉਹ ਤੂੰ ਆਪ ਲੈ ਆਈ ਬਾਬਾ, ਪੈਸੇ ਲੈ ਜੀ ਮੇਰੇ ਤੋਂ।
ਹਾਂ।
ਜੇ ਨਹੀਂ ਤੈਨੂੰ ਯਕੀਨ ਹੈਗਾ, ਕਿਸੇ ਟਾਈਮ ਤਾਂ ਬੰਦੇ ਨੂੰ ਯਕੀਨ ਹੋਣਾ ਚਾਹੀਦਾ ਬੰਦੇ ਤੇ।
ਕਿਤੇ ਨਹੀਂ ਜਾਣਾ, ਮੈਂ ਤਾਂ ਆਪੇ ਲਿਆਉਂਗੀ ਸੂਟ ਸੱਪੇ, ਆਪੇ ਲਿਆਉਂਗੀ, ਠੀਕ ਆ? ਕੋਈ ਲੋੜ ਨਹੀਂ ਹੈਗੀ, ਹਾਂ।
ਚੱਲ ਠੀਕ ਹੈ। ਮਾਰੀ ਇੱਕ ਆ ਇਹਦੇ ਚ ਸਾਰਾ ਦਿਨ ਨਾ ਸਿਰ ਇਹਦੇ ਚ ਸੁੱਦੀ ਰੱਖਿਆ ਕਰ, ਐ ਕਰੀ ਜਾਂਦੀ ਐ ਬੈਠੀ, ਹੋਰ ਤਾਂ ਕੋਈ ਕੰਮ ਨਹੀਂ ਹੈਗਾ।
ਫੇਰ? ਫਿਰ ਮੈਂ ਤੇਰੇ ਵਾਂਗ ਕੋਲੇ ਤਾਂ ਨਹੀਂ ਕੱਸਦੀ, ਬੰਦਿਆਂ ਦੇ ਵਾਂਗਰ ਤਾਂ ਨਹੀਂ ਫਿਰਦੀ ਜਿਵੇਂ ਤੂੰ ਤੀਵੀਂ ਦੇ ਵਾਂਗਰ ਫਿਰਦਾ, ਤੀਵੀਆਂ ਦਾ ਸਵਾਦੀ।
ਕੋਲੇ ਤਾਂ ਤੀਵੀਆਂ ਦਾ ਸਵਾਦੀ ਨਾਲੇ ਹੋਰ ਆ ਲੈ ਕੇ ਬਹਿ ਜੂਗੀ ਬਹਾਨੇ ਨਾਲ, ਐ ਤਾਂ ਹੈ ਨਹੀਂ ਵੀ ਚਾਹ ਪਾਣੀ ਦੇ ਦਾਂ ਮੈਂ।
ਹਾਂ। ਮੇਰੇ ਤੋਂ ਨਹੀਂ ਮੰਨਦੀ ਚਾਹ ਪਾਣੀ, ਨੂੰਹ ਆ ਰਹੀ ਹੈ, ਬਹੂ ਆ ਰਹੀ ਹੈ, ਬਹੂ ਤੋਂ ਲੈ ਲਿਆ ਕਰੋ ਚਾਹ ਪਾਣੀ। ਸਾਰੀ ਉਮਰ ਹੁਣ ਮੈਂ ਚਾਹ ਪਾਣੀ ਤੁਹਾਨੂੰ ਮੈਂ ਹੀ ਫੜਾਉਂਦੀ ਰਹੂੰਗੀ।
ਚੱਲ। ਉਹ ਕਿਸੇ ਟਾਈਮ ਤਾਂ ਸੀਰੀਅਸ ਹੋ ਜਾਇਆ ਕਰ।
ਮੈਨੂੰ ਐ ਤਾਂ ਦੱਸ ਦੇ ਬਖਸਾਵੇਂਗਾ ਕੀ ਮੇਰੇ ਤੋਂ, ਕੀ ਬਖਸਾਵੇਂਗਾ? ਜੇ ਮੈਂ ਚੁੱਪ ਕਰਦੇ ਚੁੱਪ ਨਹੀਂ ਕਰਕੇ ਰਹਿਣ ਦਿੰਦਾ ਤੂੰ ਮੈਨੂੰ।
ਚੱਲ ਚੰਗਾ ਫਿਰ, ਤੂੰ ਤਾਂ ਆਹ ਬੁਣ ਲੈ, ਮੈਂ ਤਾਂ ਚਾਹ ਪੀਣੀ ਦੀ ਆਪ ਬਣਾ ਕੇ ਪੀ ਲੈਣਾ।
ਹਾਂ, ਤੂੰ ਟੂਟੀ ਵਾਲੀ ਬੰਨ ਕੇ ਪੱਗ ਨਿਕਲ ਜਾ ਕਰ। ਉਹੋ ਜੀ ਪਿਓ ਹੋ ਰਿਹਾ, ਉਹੋ ਜੀ ਪੁੱਤ ਹੋ ਰਿਹਾਗਾ। ਸਾਂਝੀ ਰੱਖ ਲਓ ਬਹੂ, ਜੇ ਤੁਹਾਡਾ ਪੂਰਾ ਪਟ ਜੂਗਾ ਮਲੰਗਾਂ ਦਾ। ਹੈ ਪੁੱਤ ਵੀ ਉਹ ਮਿੰਦੋ ਦੇ ਮਗਰ ਫਿਰੀ ਜਾਂਦਾਗਾ, ਬਾਪ ਵੀ ਮਿੰਦੋ ਦੇ ਮਗਰ ਫਿਰੀ ਜਾਂਦਾ। ਪਤਾ ਨਹੀਂ ਕਿ ਮੇਰੀ ਸੌਕਣ ਦੇ ਖੰਡ ਲੱਗ ਰਹੇ ਥੋਬੜ ਵਰਗੇ ਮੂੰਹ ਵਾਲੀ ਦੇ। ਕਿੱਥੋਂ ਤਪਾਈਆਂ ਮੈਂ ਰੁੜ ਜਾਣਿਆਂ ਨੇ। ਮੇਰਾ ਤਾਂ ਜੀ ਕਰਦਾ ਨਾ ਇਹਨਾਂ ਖਾਖਾਂ ਪਾੜਨ ਨਾਲੇ ਤਾਂ ਮਿੰਦੋ ਦੀਆਂ, ਨਾਲੇ ਇਹਨਾਂ ਨੂੰ। ਮੈਨੂੰ ਫਸ ਜਾਣ ਦੇ, ਮੈਨੂੰ ਫਸ ਕੇ ਨਾ ਜਿੱਦਾਂ ਬਸ ਮੈਂ ਦੇਖੀ ਜਾਊਗੀ। ਮਾਰ ਪਿੱਛੋਂ ਕਹਿੰਦੇ ਨੇ ਸਮਾਰ ਹੁੰਦੀ ਆਈ, ਪਰ ਸਿਰ ਪਾੜ ਕੇ ਆਊਂਗੀ ਮੇਰੀ ਸੌਕਣ ਦਾ, ਹਟਦੀ ਨਹੀਂ ਵਿੱਚੇ ਸਾਡੇ ਵਾਲੇ ਦੇ ਲਾਉਂਦੀ।
ਹੱਥ ਕੋਟੀ ਬੋਲ ਲੱਗ ਰਹੀ ਹੈ, ਆਜ ਨਹੀਂ ਹਟਦਾ ਹੈਗਾ, ਲਾ ਲੈ ਮੈਂ ਆਪਣੀ। ਐ ਮੈਂ ਕਿਹਾ ਠੀਕ ਹੈ ਕਰਮ ਵਾਲੀ?
ਮੈਂ ਤਾਂ ਠੀਕ ਹੂੰ। ਆਹ ਲੱਤਾਂ ਜੀਆਂ ਵੇ ਗੋਡੇ ਜੇ ਕਿਵੇਂ ਲੱਗੇ ਵਿੰਗੇ ਟੇਢੇ ਜੇ ਹੋ ਗਏ ਵੇ, ਕੰਮ ਛੱਡ ਗਏ ਮੈਨੂੰ ਤਾਂ ਲੱਗਦਾ ਗੋਡੇ ਦਾ।
ਗੋਡੇ ਖੜ ਗਏ।
ਖੜ ਗਏ?
ਹੋਰ।
ਕਮਾਲ ਹੋ ਗਈ ਭਾਈ, ਬੁਰਾ ਹੋ ਗਿਆ।
ਯਾਰ ਮੈਨੂੰ ਕਿਸੇ ਨੇ ਦੱਸਿਆ ਕਿ ਚੰਦਨ ਕੀ ਲੱਕੜ ਲੈ ਲੈ ਕੇ।
ਹਾਂ। ਫਿਰ ਇਹਦੇ ਨਾਲ ਕੀ ਗੋਡੇ ਚੱਲ ਪੈਣਗੇ?
ਇਹ ਦੱਸਿਆ ਤਾਂ ਕਿਸੇ ਨੇ, ਮੈਂ
ਇਹ ਤਾਂ ਕੱਛ ਚ ਲੈ ਰੱਖੀ ਆ ਪਤਾ ਹੈ।
ਆ ਫਿਰ ਇੱਥੇ ਦੱਸਿਆ ਕਿ ਕੱਛ ਮੇ ਲੈ ਕੇ ਰੱਖਣੀ, ਫਿਰ ਇਹ ਗੋਡੇ ਕੰਮ ਕਰੇਂਗੇ ਕਿ।
ਗੋਡਿਆਂ ਚ ਲੈ ਲੱਤਾਂ, ਅੱਗੇ ਲੱਤਾਂ ਦੇ ਵਿਚਾਲੇ ਹੋ ਰਹੀ ਐਂ ਕਰਕੇ, ਐਂ ਲੈ ਗੋਡੇ ਚੱਲਦੇ ਹੋ ਜਾਣਗੇ।
ਨਿਓ।
ਹਾਂ, ਐਵੇਂ ਦੱਸਿਆ ਹੋਣਾ। ਹਾਂ, ਕਿਉਂ?
ਹਾਏ ਹਾਏ ਹਾਏ।
ਚੁਭਾ ਹੈ?
ਹੋਰ।
ਅੱਛਾ।
ਉਹ ਮੈਂ ਤਾਂ ਕਹੂੰਗਾ ਜਿੱਤੇ ਰੱਖਣਾ ਚੰਦਨ ਕੀ ਲੱਕੜ ਹੈ।
ਮੈਂ ਕੀ ਰੱਖਣਾਗਾ, ਮੈਂ ਕੀ ਕਰਨਾ?
ਤੇਰੇ ਘਰ ਵਾਲੇ ਨੂੰ ਕੁੱਟਣ ਵਾਸਤੇ।
ਇਹ ਪਲੇਗ ਦੇ ਜਾਣਿਆ, ਮੈਂ ਕੀ ਕਰਨਾਗਾ, ਸਾਡੇ ਹੈਗੇ ਨੇ ਡੰਡੇ ਤੇਰੇ ਕੁੱਟਣ ਨੂੰ।
ਇਹ ਮਿੰਟੂ ਕੇ ਮਗਰ ਬੜਾ ਪਿਆ, ਮੇਰੇ ਡੈਡੀ ਕੇ ਮਗਰ ਰੋ ਤੇ ਕਿ ਹਾਲੇ ਉਸਨੂੰ ਹੈ।
ਤੇਰੇ ਚ ਕਣ ਕੰਡਾ ਨਹੀਂ ਹੈਗਾ, ਜੇ ਤੇਰੀ ਮਿੰਦੋ ਨੂੰ ਤੂੰ ਸਮਝਾ ਕੇ ਰੱਖੇ ਫਿਰ ਕਾਹਦੀਆਂ ਗੱਲਾਂ ਨੇ।
ਮੇਰੇ ਮੈਂ ਕੀ ਕਰੂੰ ਕਿ ਮੈਂ ਗੋਡੇ ਤੋਂ ਮੇਰੇ ਖੜ ਗਏ
ਤਾਂ ਹੀ ਮਿੰਦੋ ਫਿਰ ਹੋਰ ਲੋਕਾਂ ਦੇ ਮਗਰ ਫਿਰਦੇ, ਤੇਰੇ ਗੋਡੇ ਖੜ ਗਏ।
ਹਾਂ, ਸਮਝਾਣਾ ਤਾਂ ਸਾਨੂੰ ਵੀ ਚਾਹੀਏ ਹੂੰ।
ਮੈਂ ਕੀ ਸਮਝਾਉਂ?
ਹੁਣ ਲੈ ਤੇ ਤੇਰੇ ਘਰ ਵਾਲੇ ਫਿਰ ਮੁੰਡਾ ਤੇਰਾ ਮਗਰ ਪਿਆ ਹਲ ਹਲ ਕਰਦਾ, ਕੀ ਗੱਲ ਹੈ ਕੋਈ ਯਾਰ ਹੈ?
ਕੀ ਗੱਲ ਆ ਕੀ ਕੋਈ ਥਾਣੇ 'ਚ ਫਸਾ ਦੇ ਮੇਰੇ ਪਿਓ ਦੇ ਸਾਲਿਆਂ ਨੂੰ ਦੋਨਾਂ ਨੂੰ।
ਇਹ ਜੇ ਮੈਂ ਪਛਾਣ ਜੋਗਾ ਹੁੰਦਾ ਫਿਰ ਗੱਲੇ ਕਿਆਸ ਕੀ ਦੀ।
ਹਾਂ, ਬੋਲਣ ਬੋਲਣ ਨੂੰ ਆ ਤੂੰ ਤਾਂ।
ਹੋਰ ਦੀ ਨਹੀਂ ਹੈਗੀ ਜਮੀ।
ਹਾਂ। ਹਾਂ, ਆ ਮੈਨੂੰ ਕੁੱਟਣ ਨੂੰ ਦੇ ਕੇ ਜਾਣਾਗਾ ਘੋਟਣੇ ਜੇ ਨਾਲ ਤੇਰੀ ਮਿੰਦੋ ਨੂੰ ਕੁੱਟ ਦੇ ਤਾਂ।
ਇਹ ਬਾਕੀ ਆ ਤੋ।
ਕਿੱਥੇ ਜਾ ਰਹੀ ਆ?
ਹਰਿਦੁਆਰ।
ਹਾਂ।
ਹੋਰ।
ਹਾਂ, ਜਵਾਨੀ ਵੇਲੇ ਲੁੱਟੇ ਵਾਣੀ ਆ, ਹੁਣ ਰੱਬ ਦੀ ਭਗਤਣੀ ਹੋਈ ਉਹ ਕੰਮ ਆਗਾ।
ਮੈਂ
ਪਰ ਉਰੇ ਲੋਕਾਂ ਨੂੰ ਲੁੱਟੀ ਜਾਂਦੀ ਆ, ਹੁਣ ਹਰਿਦੁਆਰ ਧੋਣ ਗਈ ਆ ਪਾਪ।
ਮੈਂ ਤਾਂ ਨਹੀਂ ਆਉਂਦਾ।
ਹਾਂ।
ਦੋ ਕੁ ਦਿਨ ਰੋਟੀ ਪਕਾ ਦੋਗੇ ਮੇਰੀ?
ਨਾ ਨਾ ਨਾ, ਕੰਮ ਕਰ ਗਾ ਬਈ, ਸਾਤੋਂ ਨਹੀਂ ਪੱਕਦੀ ਕਿਸੇ ਦੀ ਰੋਟੀ।
ਇਹ ਪੁੰਨੋ ਹੈ।
ਨਾ ਸਬਦੀ ਮਸਾ ਪਕਾਉਣੇ ਸੰਦ ਪਾਪ ਹੀ ਸਹੀ ਆ, ਅੱਜ ਕੱਲ ਤਾਂ ਪਾਪ ਕਰਨਾ ਚਾਹੀਦਾਗਾ।
ਕੰਮ ਕਰ ਦੂੰਗਾ ਸਾਰਾ 2 ਦਿਨ ਮੈਂ।
ਕੀ ਕੰਮ ਕਰੇਗਾ ਤਾਂ ਮਾਰੇ ਤਾਂ ਆਪ ਬੰਦੇ ਤੇ ਬੰਦਾ ਚੜਿਆ ਪਿਆਗਾ।
ਬੰਦੇ ਵੇ ਬੰਦਾ ਚੜਿਆ ਵੇ।
ਹਾਂ।
ਹੈ।
ਕੀ ਹੋ ਗਿਆ?
ਯਾਰ ਕਿੱਧਰ ਨੂੰ ਗੱਲ ਜੇ?
ਬੇ ਹੋਰ ਕਹ ਬੰਦਿਆਂ ਦੇ ਬੰਦੇ ਬਥੇਰੇ ਬੰਦੇ ਨੇ ਸਾਡੇ ਕੰਮ ਕਰਨ ਵਾਲੇ ਇਹ ਕਹਿੰਦੇ।
ਆਹੋ ਬਈ, ਉਹ ਅੱਗੇ ਨੂੰ ਕਿਸੇ ਗਰੀਬ ਕੀ ਸੁਣੋ ਹੈ ਉਹ ਲੁੱਚਾਂ
ਗਰੀਬ ਆ ਤਾਂ ਤੂੰ ਤਾਂ ਲੁੱਚੜਾਂਗਾ।
ਉਹ ਤਾਂ ਲੁੱਚਾਂ ਦਾ ਟੱਬਰ ਹੋ ਰਿਹਾ ਸਾਰਾ।
ਨਾ ਤੂੰ ਚੰਗਾ, ਤੇਰੀ ਬਹੂ ਨਹੀਂ ਹੈਗੀ ਲੁੱਚੀ।
ਤੂੰ ਲੁੱਚੀ, ਤੇਰੀ ਨੂੰਹ ਲੁੱਚੀ,
ਹਾਂ, ਤੇਰਾ ਬੇੜਾ ਬਾਜੇ, ਤੇਰਾ ਮਲੰਗ ਤੇਰਾ ਹੈਂ, ਖੜ ਜਾ ਭੱਠੀ ਚ ਪੈਣਾ। ਇਹਨੇ ਮੈਨੂੰ ਵੀ ਕਹਿ ਗਿਆ ਲੁੱਚੀ ਤਾਂ ਤੇਰੀ ਬਹੂ ਆ, ਮਲੰਗ ਜਿਹੜੀ ਸਾਡੇ ਬੰਦਿਆਂ ਨੂੰ ਮਗਰ ਲਾਈ ਫਿਰਦੀ ਆ। ਉਰੇ ਆ ਕੇ ਕਰਕੇ ਜਾ ਗੱਲ ਰੁੜ ਜਾਣਾ ਆ। ਮਾੜੇ ਬੰਦੇ ਨੇ ਸਾਰਾ ਕੁਝ ਕਹਾਤਾ ਆ, ਦੇਖ ਲੈ ਸੁਕੜ ਪੂਸਿਆ ਜਾਂ ਸੌ ਸੌ ਕੁਛ ਬੋਲ ਗਿਆ ਹੈ ਬੇੜਾ ਭੱਠੀ ਵਾਲਾ। ਕਹਿੰਦਾ ਤੂੰ ਲੁੱਚੀ, ਲੈ ਮੈਂ ਕਦੋਂ ਲੁੱਚੀ? ਤੇਰੀ ਬਹੂ ਲੁੱਚੀ ਐ, ਤੂੰ ਲੁੱਚਾ, ਤੇਰੀ ਮਾਂ ਲੁੱਚੀ। ਹਰਾਮੀ ਨਾ ਹੋਵੇ ਜੇ ਲੈ ਭੱਠੀ ਚ ਪੈਣਾ। ਲੈ ਪੋਚਾ ਜਿਹਾ ਲਾਉਂਦੇ ਆ ਚੁੱਲ੍ਹੇ ਤੇ ਅੱਜ ਤਾਂ ਰਾਖ ਜੀ ਕੱਢ ਕੇ ਬਾਰੇ।
ਨੀ ਭੈਣੇ ਘਰੇ ਹੀ ਆ?
ਹਾਂ ਭੈਣੇ, ਘਰੇ ਹੀ ਆ ਜਾ।
ਕੀ ਕਰੀ ਜਾਨੀ ਆ? ਨਾ ਰੂਆਂ ਨਾ ਧੂਆਂ।
ਨਹੀਂ ਰੂਆਂ ਧੂਆਂ ਮੈਂ ਕਾਹਦੇ ਵਾਸਤੇ ਕਰਨਾ, ਮੈਂ ਤਾਂ ਪਾਂਡੋ ਫੇਰਦੀ ਤੀ ਤੇ ਪੋਚਾ ਲਾਉਂਦੀ ਤੀ ਚੁੱਲ੍ਹੇ ਤੇ, ਮਾ ਸੋਹਣਾ ਜਿਹਾ ਹੋ ਜਾਊਗਾ ਤਾਂ ਰਾਖ ਜੀ ਕੱਢਣ ਲੱਗ ਰਹੀ ਆ।
ਨੀ ਆਹੋ, ਤਾਂ ਹੀ ਆ ਫੁੱਟਿਆ ਜਿਹਾ ਪਿਆਲੇ ਦੁਆਲਿਓਂ।
ਹੋਰ ਹੋਰ ਸੁਣਾ।
ਮੈਂ ਤਾਂ ਵਧੀਆ, ਮੈਂ ਤਾਂ ਤੇਰੇ ਕੋਲ ਇੱਕ ਕੰਮ ਨੂੰ ਆਈ ਸੀ।
ਕੰਮ ਨੂੰ ਆਈ ਤੀ?
ਹਾਂ।
ਕੀ ਗੱਲ, ਖੈਰ ਵੀ ਆ?
ਨੀ ਖੈਰ ਤਾਂ ਹੈਗੀ ਆ।
ਹਾਂ।
ਤੈਨੂੰ ਪਤਾ ਅਗਲਾ ਆਪਦਿਆਂ ਕੋਲੇ ਹੀ ਆਉਣਾ ਹੁੰਦਾ, ਬਗਾਨਿਆਂ ਕੋਲੇ ਥੋੜੀ ਚਲਿਆ ਜਾਂਦਾਗਾ।
ਹਾਂ, ਉਹ ਤਾਂ ਠੀਕ ਆ ਗਈ।
ਹਾਂ।
ਇੱਧਰ ਦੇਖੀ ਕਦੋਂ ਅੱਗ ਉੱਗ ਹੋਵੇ ਤੇ ਚੁੰਨੀ ਨਾ ਮੱਚ ਜੇ, ਪਰ ਰੱਖ।
ਨਹੀਂ ਨਹੀਂ, ਚੁੰਨੀ ਤਾਂ ਕਾਹਨੂੰ ਮੱਚਦੀ ਮੇਰੀ।
ਹਾਂ।
ਮੈਂ ਤਾਂ ਤਾਂ ਤੇਰੇ ਕੋਲ ਆਈ ਸੀ ਭੈਣੇ।
ਹਾਂ।
ਗੱਲ ਨਾ ਕਰਨੀ ਕਿਸੇ ਕੋਲੇ।
ਕੀ ਹੋ ਗਿਆ? ਸਾਰੀਆਂ ਚੁਗਲੀਆਂ ਵਾਲੀਆਂ ਮੇਰੇ ਕੋਲ ਨੇ ਭੈਣੇ, ਮੇਰੇ ਕੋਲ ਕਿਸੇ ਦੀ ਚੁਗਲੀ ਨਾ ਕਰੀ।
ਨਹੀਂ ਚੁਗਲੀ ਨਹੀਂ ਮੈਂ ਕਰਦੀ।
ਹਾਂ।
ਮੈਂ ਤਾਂ ਆਪਦੇ ਕੰਮ ਹੀ ਆਈ ਸੀ।
ਹਾਂ।
ਭੈਣੇ ਮੈਨੂੰ ਹੈਗੀ ਆ ਪੈਸਿਆਂ ਦੀ ਲੋੜ।
ਫੇਰ ਭੈਣੇ?
ਮੈਨੂੰ ਨਾ 20,000 ਰੁਪਈਆ ਚਾਹੀਦਾ ਸੀ।
20,000 ਰੁਪਈਆ?
ਹਾਂ।
ਦੇਖ ਭੈਣੇ, ਮੇਰੀ ਵੀ ਗੱਲ ਸੁਣ ਲੈ।
ਹਾਂ।
20,000 ਦਾ ਕੋਈ ਗੱਲ ਨਹੀਂ, 20 ਛੱਡ ਭਾਵੇਂ 40 ਲੈ ਜਾ, 50,000 ਰੁਪਏ ਲੈ ਜਾ, ਰੁਪਈਏ ਘਰੇ ਪਏ ਨੇ। ਪਰ ਭੈਣੇ ਵਿਆਜ ਦਾ ਤੈਨੂੰ ਪਤਾ ਹੀ ਆ ਅੱਜ ਕੱਲ ਕਿਹੜਾ ਚੱਲ ਰਿਹਾ ਹੈਗਾ।
ਨਹੀਂ ਕੋਈ ਨਾ ਭੈਣੇ, ਮੈਂ 1.5 ਰੁਪਏ ਨੂੰ ਵਿਆਜ ਦੇ ਦੂੰਗੀ।
ਲੈ 1.5 ਰੁਪਿਆ ਨਾ ਭੈਣੇ, ਮੈਂ ਤਾਂ 3 ਰੁਪਏ ਵਿਆਜ ਦੇ ਲਾਉਂਗੀ, ਲੈ ਕੇ ਜਾਣਾ ਲੈ ਜਾ, ਨਹੀਂ ਨਾ ਸਹੀ।
ਨਹੀਂ ਮੇਰੀ ਗੱਲ ਸੁਣ ਲਾ, ਜੇ ਹੁਣ ਮੇਰੇ ਦੁੱਖ ਦੇ ਸੌ ਤੂੰ ਨਹੀਂ ਖੜੇਂਗੀ ਹੋਰ ਕੌਣ ਖੜੂਗਾ? ਮੈਨੂੰ ਵੀ ਤੇਰੇ ਤੇ ਮਾਣ ਆ, ਮੈਂ ਤਾਂ ਹੀ ਤੇਰੇ ਕੋਲੇ ਭੱਜੀ ਭੱਜੀ ਆਈ ਆ।
ਨਾ ਭੈਣੇ, ਪੈਸਿਆਂ ਦੀ ਗੱਲ ਆ ਗਈ ਰਕਮ ਦੀ ਹੈ ਆ ਥੋੜੀ ਹੈਗੇ ਵੀ ਐਂ ਦੇ ਦੂੰਗੀ ਮੈਂ ਤੈਨੂੰ 1.5 ਰੁਪਏ ਨੂੰ। 1.5 ਰੁਪਏ ਤਾਂ ਭੈਣੇ ਮਿਲਦਾ ਨਹੀਂ ਹੈਗਾ, ਠੀਕ ਹੈ ਪੈਸੇ।
ਹਾਂ ਫਿਰ ਹੁਣ ਦੱਸ ਦੇ ਤੂੰ ਮੈਨੂੰ 3 ਰੁਪਏ ਲੈ ਕੇ ਹਟੇਂਗੀ?
3 ਰੁਪਏ ਲਾਉਂਗੀ ਮੈਂ ਤਾਂ, ਜੇ ਲੈਣੇ ਨੇ ਤਾਂ ਗੱਲ ਕਰ, ਲਿਆ ਨਹੀਂ ਰੁਪਈਏ ਪਏ ਨੇ ਘਰੇ, ਕੋਈ ਗੱਲ ਨਹੀਂ ਹੈਗੀ। ਠੀਕ ਆ।
ਦੇਖ ਭੈਣੇ ਗੱਲ ਸੁਣ ਲੈ ਮੇਰੀ, ਮੈਂ ਤਾਂ ਤੇਰੇ ਤੋਂ ਜਿਵੇਂ ਲੈ ਕੇ ਜਾਊਂਗੀ ਉਵੇਂ ਹੀ ਮੋੜ ਕੇ ਜਾਊਂਗੀ, ਤੈਨੂੰ ਪਤਾ ਮੈਂ ਤਾਂ ਨਾ ਨਹੀਂ ਵਿਆਜ ਦੇ ਕੇ ਹੀ ਕਹਿਨੀ ਆ।
ਹਾਂ। ਲੈ ਵਿਆਜ ਕੌਣ ਦੇਊਗਾ?
ਹਾਂ
ਅੱਛਾ ਠੀਕ ਆ, ਮੈਂ ਤਾਂ ਕਹਿੰਦੀ ਜਿਵੇਂ ਲੈ ਜੂੰਗੀ ਉਵੇਂ ਮੋੜ ਜੂੰਗੀ। ਨਾ ਭੈਣੇ, ਵਿਆਜ ਲਾਉਂਗੀ 3 ਰੁਪਏ।
ਨਹੀਂ ਨਹੀਂ ਵਿਆਜ ਤਾਂ ਤੈਨੂੰ ਮੈਂ ਪਹਿਲਾਂ ਦਊਂਗੀ, ਹੁਣ ਜ਼ਬਾਨ ਵੀ ਕੋਈ ਚੀਜ਼ ਹੁੰਦੀ ਆ।
ਹਾਂ
ਆਹ ਦੇਖ ਲੈ ਆਪਣੀ ਗਵਾਂਢਣ ਜਿਹੜੀ ਮਿੰਦੋ ਆ, ਸਾਰੇ ਜੁੱਤੀਆਂ ਮਾਰਦੇ ਨੇ ਉਹਦੇ।
ਹਾਂ ਹਾਂ, ਉਹਦਾ ਨਾ ਨਾਂ ਲਿਆ ਕਰ ਮੇਰੇ ਕੋਲ, ਉਹਦਾ ਨਾਂ ਲਿਆ ਕਰ, ਲੁੱਚੜ ਤੀਵੀਂ ਆ ਉਹ ਤਾਂ ਹਰਾਮਣ। ਆਹੋ, ਉਹਦਾ ਨਾਂ ਨਾ ਲੈ ਮੇਰੇ ਕੋਲ।
ਅੱਛਾ ਨੀ ਬੂ ਦੇਖ ਲੈ, ਲੈ ਉਹ ਵੀ ਪੈਸੇ ਲੈ ਗਈ ਤੇਰੇ ਕੋਲੋਂ।
ਨਹੀਂ ਬਸ ਕਾਹਨੂੰ ਤੂੰ। ਹਾਂ ਦੱਸ ਭੈਣੇ, ਜੇ ਤਾਂ ਮੈਂ ਭਾਂਡੋ ਫੇਰੂੰਗੀ ਚੁੱਲ੍ਹੇ ਤੇ ਫਿਰ ਸੁੱਕ ਜੂਗਾ ਮਾੜਾ ਜਿਹਾ, ਹੱਥ ਨੇ ਅੱਗ ਵੀ ਪਾਵਾਂਗੀ ਚੁੱਲ੍ਹੇ 'ਚ।
ਅੱਛਾ
ਪੈਸੇ ਦੱਸ ਭੈਣੇ, ਕੀ ਸਲਾਹ ਤੇਰੀ? ਜੇ ਤਾਂ ਰੂੜ ਨੂੰ ਹੋਰ ਮਿਲਦੇ ਨੇ ਤੈਨੂੰ ਹੋਰ ਲੈ ਲੈ ਕਿਤੋਂ ਰੂੜ ਨੂੰ ਤਾਂ।
ਨਾ ਨਾ ਨਾ, ਮੈਂ ਨਹੀਂ ਹੋਰ ਕਿਸੇ ਨੂੰ ਪੁੱਛਦੀ ਹੈਗੀ, ਮੈਂ ਤਾਂ ਤੇਰੇ ਕੋਲ ਹੀ ਆਈ ਆ।
ਹਾਂ
ਕੋਈ ਨਾ ਮੈਂ 3 ਰੁਪਏ ਦੇ ਦੂੰਗੀ, ਫਿਰ ਹੋਰ ਕੀ ਹੈਗਾ।
ਪੱਕੀ ਗੱਲ ਆ?
ਆਹੋ ਦੇ ਦੂੰਗੀ, ਜਦੋਂ ਮੈਂ ਤੈਨੂੰ ਕਹੀ ਦਿੱਤਾ ਭੈਣੇ, ਮੈਂ ਭੱਜਦੀ ਆ ਤੇਰੇ ਕੋਲੋਂ, ਦੱਸ ਮੈਨੂੰ।
ਔਰ ਗੱਲ ਸੁਣ ਭੈਣੇ, ਨਾਲੇ ਅੱਜ ਤਰੀਕ ਨੋਟ ਕਰ ਲੈ, 26 ਜਨਵਰੀ ਅੱਜ।
ਹਾਂ ਅੱਛਾ
ਹਾਂ, 26 ਜਨਵਰੀ ਕਹਿੰਦੇ ਹੁੰਦੇ ਨੇ ਉਹ ਅੱਜ, ਠੀਕ ਆ?
ਹੂੰ ਹੂੰ ਹਾਂ
ਹਾਂ, ਆਪਦਾ ਯਾਦ ਰੱਖੀ ਤਰੀਕ, ਆਪਦਾ ਮੈਂ ਲਿਆ ਕੇ ਦਿੰਦੀ ਆ ਪੈਸੇ।
ਕੋਈ ਨਾ, ਅੱਜ ਤਾਂ ਵਧੀਆ ਖਾਸ ਦਿਨ ਆ, ਇਹ ਨੀ ਦਿਨ ਮੈਂ ਭੁੱਲਦੀ।
ਆਹੋ,
ਦੇਖ ਤਾਂ ਸਹੀ ਐਡਾ ਮੂੰਹ ਅੱਡ ਲਿਆ, ਕਹਿੰਦੀ 3 ਰੁਪਈਏ ਵਿਆਜ ਦਊਂਗੀ। ਦੱਸ ਦੁਨੀਆ 1.5-1.5 ਰੁਪਏ ਨੂੰ ਭੱਜੀ ਫਿਰਦੀ ਆ ਦਿਨ ਨੂੰ, ਇਹ 3 ਰੁਪਏ।
ਔਰ ਗੱਲ ਸੁਣ ਭੈਣੇ, ਨਾਲੇ ਹੋਰ ਸਾਡੀ ਬਹੂ ਲਵੇ ਨਾ ਗੱਲ ਕਰੀ, ਠੀਕ ਆ?
ਹਾਂ ਦੱਸ। ਅੱਛਾ
ਨਾ ਸਾਡੇ ਲਵੇ ਗੱਲ ਕਰੀ ਪੈਸਿਆਂ ਦੀ, ਠੀਕ ਆ?
ਨੀ ਨਾ ਭੈਣੇ,
ਮੇਥੋਂ ਲੈ ਕੇ ਗਈਆਂ, ਮੈਨੂੰ ਇਹ ਦੇ ਦੀ, ਗਿਣਨੇ ਨੇ ਗਿਣ ਲਾ, ਆ ਦੇ ਲੈ ਪੂਰੇ ਨੇ ਪੈਸੇ, ਠੀਕ ਆ?
ਨੀ ਨਾ ਆਏ ਤਾਂ ਮੈਨੂੰ ਤੇਰੇ ਤੇ ਵਿਸ਼ਵਾਸ ਹੈਗਾ ਗਾ।
ਹਾਂ
20,000 ਆ ਹੈ।
ਹਾਂ, 20,000 ਪੂਰਾ।
ਚੱਲ ਕੋਈ ਨਾ, ਆ ਤੇਰੀ ਨੂੰਹ ਕੋਲ ਤਾਂ ਮੈਂ ਕਾਹਨੂੰ ਗੱਲ ਕਰਨੀ ਆ ਭੈਣੇ, ਮੈਂ ਤਾਂ ਦੇਖ ਤੇਰੇ ਹੁੰਦੇ ਆ ਜਾਨੀ ਆ, ਤੇਰੀ ਨੂੰਹ ਕੋਲ ਉਹ ਪੁੱਛ ਕੇ ਦੇਖਣੀ, ਆਪਾਂ ਨੀ ਕਦੇ ਆਏ ਹੈਗੇ। ਹਾਂ ਫਿਰ ਐਵੇਂ ਪਤਾ ਤੈਨੂੰ ਨੀ ਪਤਾ ਹੈਗਾ, ਅਗਲਾ ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ, ਅਗਲਾ ਕਹਿੰਦਾ ਉਹ ਆਈ ਸੀ ਖਾਨੀ ਉਹੀ ਲਾ ਭਜਾ ਗਈ।
ਨਾ ਲੋੜ ਹੀ ਨਹੀਂ ਭੈਣੇ। ਨਹੀਂ ਹਰਾਮਣਾ ਤੀਵੀਆਂ ਨੇ, ਤੇਰੇ ਵਰਗੀਆਂ ਹਰਾਮਣਾ ਚੁਗਲੀਆਂ ਲਾ ਜਾਂਦੀਆਂ ਨੇ, ਘਰ ਪੱਟ ਦਿੰਦੇ ਨੇ, ਚੁਗਲੀਆਂ ਵਾਲੀਆਂ ਘਰ ਪੱਟਦੀਆਂ ਨੇ।
ਨੀ ਨਾ ਭੈਣੇ,
ਜ਼ਿਆਦਾ ਆ ਜਾਂਦੀਆਂ ਸੋਡੇ ਨੂੰ, ਹਾਂ ਫਿਰ ਉਹਨਾਂ ਨੂੰ ਅੰਦਰੋਂ ਬਾਹਰ ਨਹੀਂ ਨਿਕਲਣ ਦਿੰਦੀਆਂ ਹੈਗੀਆਂ।
ਨੀ ਭੈਣੇ ਮੇਰੀ ਗੱਲ ਸੁਣ ਲਾ, ਆਪਾਂ ਤਾਂ ਅੱਜ ਤੱਕ ਨਾ ਕਿਸੇ ਦੇ ਧੀ ਪੁੱਤ ਨੂੰ ਮਾੜੀ ਰਾਇ ਦਿੱਤੀ ਆ, ਨਾ ਮੈਂ ਦੇਣੀ ਆਗੀ। ਨਾਲੇ ਭਾਈ ਤੇਰਾ ਘਰ ਹੋਇਆ ਕਿ ਮੇਰਾ ਘਰ ਹੋਇਆ, ਜੇ ਹੁਣ ਮੈਂ
ਹਾਂ, ਮੇਰਾ ਘਰ ਤੇਰਾ ਕਿਵੇਂ ਬਣ ਗਿਆ ਕੁੜੇ? ਤੇ ਐ ਤਾਂ ਨਹੀਂ ਕੋਈ ਸਾਡੇ ਵਾਲੇ ਨਾਲ ਕਿਤੇ ਕੋਈ ਗਾਟੀ ਪਸਾਰ ਰੱਖੀ?
ਨੀ ਕਿੱਥੇ ਉਹ ਕਿੱਥੇ ਮੈਂ,
ਠੰਡੇ ਹੱਥ ਨੇ ਹਰਾਮਣ, ਠੰਡੇ ਹੱਥ ਲਾ ਦਿੰਦੇ ਆ। ਕਿਉਂ, ਕੀ ਗੱਲ ਤੇਰੇ ਯਾਰ ਉਹਦੇ ਚ ਕੀ ਫਰਕ ਹੈਗਾ?
ਲੈ, ਨੀ ਉਹ ਤਾਂ ਬੁੜਾ ਹੋਇਆ ਪਿਆਗਾ ਹੈ, ਤੂੰ ਮੇਰੇ ਵੱਲ ਦੇਖ ਮੈਂ ਕਿੱਥੇ ਆਂਗੀ, ਮੈਂ ਨੀ ਭੈਣੇ ਕਿਸੇ ਵੱਲ ਝਾਕਦੀ ਹੈਗੀ, ਤੈਨੂੰ ਮੈਂ ਦੱਸਾਂ।
ਹਾਂ ਦੇਖਦੀ ਚੰਗਾ ਭੈਣੇ, ਜਾ ਪੈਸੇ ਲੈ ਤੇ ਜਾ ਭੈਣ ਬਣ ਕੇ, ਹੁਣ ਆ ਨਾ ਜਾਵੇ ਇਧਰ, ਪਤਾ ਲੱਗ ਜੂਗਾ, ਜਾ।
ਹਾਂ ਚੱਲ ਠੀਕ ਆ, ਮੈਂ ਜਾਨੀ ਆ।
ਹਾਂ ਵਗ ਜਾ।
ਹਾਂ ਠੀਕ ਆ।
ਹਾਂ ਦੇਖ ਤਾਂ ਸਹੀ ਮੇਰੀ ਸੌਕਣ ਕਹਿੰਦੀ ਕਿੱਥੇ ਮੈਂ ਕਿੱਥੇ ਉਹ ਸੌਕਣੇ ਆਏ ਤਾਂ ਦੇਖ ਲਾ ਉਹਦੀ ਵੀ ਤੀਵੀਂ ਗਲਗਲ ਵਰਗੀ ਆ ਹੈ ਵੀ ਤੇਰੇ ਕਣੀ ਝਾਕੂਗਾ ਹੈ। ਹੁਣ ਤਾਂ ਪਤਾ ਨਹੀਂ ਮਿੰਦੋ ਪਤਾ ਨਹੀਂ ਸੌਕਣ ਨੇ ਕੀ ਸਿਰ ਚ ਪਾ ਰੱਖਿਆ, ਉਹਦੇ ਵਾਂਗਰ ਵਗ ਜਾਂਦੇ ਨੇ ਹੈ। ਆਪਦੇ ਆਪ ਨੂੰ ਕਹਾਉਂਦੀ ਆ ਲੈ ਸ੍ਰੀ ਦੇਵੀ ਮਸਾਂ ਨੂੰ ਮੈਂ ਨਾਲੇ ਸਾਡੇ ਨਾਲ ਤਾਂ ਊਈਂ, ਮੈਂ ਤਾਂ ਐਂ ਵੀ ਨਹੀਂ ਕਹਿਣ ਜੋਗੀ ਵੀ ਸਾਡੇ ਨਾਲ ਤਾਂ ਊਈਂ ਨਹੀਂ ਕਿਸੇ ਕਣੀ ਅੱਖ ਭਰ ਕੇ ਝਾਕਦਾ, ਸਾਡੇ ਨਾਲ ਤਾਂ ਮਰ ਜਾਣਾ ਦੋ ਹੀ ਅੱਖਾਂ ਪਾੜ ਪਾੜ ਦੇਖਦਾ ਤੀਵੀਆਂ ਕਣੀ। ਨਾ ਕਰ ਭਾਂਡੋ ਫੇਰਦੇ ਪਹਿਲਾਂ ਚੁੱਲ੍ਹੇ ਤੇ।
ਓਏ ਹਾਂ ਵੀ ਕਰਨਾ ਕਿਵੇਂ ਬੰਬ ਜਿਹਾ ਬਣੀ ਖੜੀ ਐ?
ਲੈ ਮੈਨੂੰ ਬੰਬ ਕਹਿੰਦਾ, ਆਹ ਦੇਖ ਲੈ ਤੇਰੀ ਮਾਂ ਕਿਵੇਂ ਚਬਰ ਚਬਰ ਬੋਲਦੀ ਸੀ ਵੀ ਊਂ ਤਾਂ ਝੂਠੀਆਂ ਤਸੱਲੀਆਂ ਦਿੰਦਾ ਹੁੰਨਾ, ਮੈਂ ਤੇਰੇ ਲਈ ਐਂ ਕਰ ਦੂੰ, ਮੈਂ ਤੇਰੇ ਲਈ ਤਾਰੇ ਤੋੜ ਕੇ ਲੈ ਆਊਂ। ਆਹ ਦੇਖ ਲੈ 20,000 ਰੁਪਈਆ ਤੇਰੀ ਮਾਂ ਨੇ ਵਿਆਜ ਤੇ ਦਿੱਤਾ ਮੈਨੂੰ।
ਕਿੰਨੇ ਰੁਪਈਆਂ ਦੇ?
ਵੇ ਮੈਂ ਤਾਂ ਉਹਨੂੰ 1.5 ਰੁਪਈਆ ਕਹਿੰਦੀ ਸੀ, ਉਹ ਕਿੱਥੇ ਪੈਰਾਂ ਤੇ ਪਾਣੀ ਪਾਉਣ ਦਿੰਦੀ ਆ।
ਹੂੰ ਹੂੰ
ਜੇ ਵੱਡੇ ਉਹ ਤਾਂ ਪਤਾ ਕੀ ਕਹਿੰਦੀ, ਐਡਾ ਮੂੰਹ ਅੱਡ ਲਿਆ, ਕਹਿੰਦੀ 3 ਰੁਪਈਏ ਵਿਆਜ ਦੇ ਦਊਂਗੀ।
ਹਾਂ ਹਾਂ, ਟੈਨਸ਼ਨ ਨਾ ਲੈ, ਨਾ ਤੈਨੂੰ ਪੈਸੇ ਮੋੜਨ ਦੀ ਲੋੜ ਨਾ ਵਿਆਜ, ਮੈਂ ਆਪੇ ਮੋੜ ਦੂੰਗਾ। ਉਹ ਹੁਕਮ ਕਰਦੇ, ਤੇਰਾ ਘਰ ਹੈ, ਮੌਜਾਂ ਕਰਿਆ ਕਰ ਮੌਜਾਂ। ਹੋਰ ਦੱਸ। ਹੂੰ ਹਾਂ ਹਾਂ ਹਾਂ
ਚੱਲ ਵੇ ਆ ਵੀ ਚੰਗਾ ਕੀਤਾ, ਤੇਰੇ ਸਿਰ ਤੇ ਤਾਂ ਮੈਂ ਸੱਚੀ ਹੀ ਮੌਜ ਕਰਦੀ ਆ। ਹੁਣ ਐਂ ਦੇਖੀ ਵੀ ਮੋੜ ਦੀ ਪੈਸੇ।
ਹੂੰ। ਪੈਸੇ ਤਾਂ ਮੋੜ ਦੂੰਗਾ, ਜੇ ਮੜਵਾਵੇਂਗੀ ਫੇਰ ਹੀ ਮੋੜੂੰਗਾ। ਜਦੋਂ ਹੁਣ ਤੂੰ ਅੱਗੇ ਹਾਮੀ ਨਹੀਂ ਭਰਦੀ ਫਿਰ ਐਂ ਤਾਂ ਨਹੀਂ ਮੁੜਦਾ ਹੈਗਾ।
ਵੇ ਲੈ ਅੱਗੇ ਮੈਂ ਤੇਰੇ ਤੋਂ ਭੱਜੀ ਆਂਗੀ, ਦੱਸ ਮੈਨੂੰ ਜਿੱਥੇ ਤੈਂ ਬੁਲਾਇਆ ਉੱਥੇ ਆਈਆਂ ਕਿ ਨਹੀਂ ਨਦੀਆਂ ਚੀਰਦੀ?
ਹੂੰ ਭੱਜੀ ਹੂੰ ਐ, ਉਦਣ ਫੋਨ ਕੀਤਾ ਸੀ ਉਦਣ ਭੱਜ ਤਾਂ ਗਈ ਸੀ।
ਵੇ ਉਹਦੇ ਮੈਨੂੰ ਉਹ ਜ਼ਰੂਰੀ ਕੰਮ ਪੈ ਗਿਆ ਸੀ।
ਐ ਜ਼ਰੂਰੀ ਕੰਮ ਥੋੜੀ ਹੁੰਦੇ ਨੇ ਉਹ ਤਾਂ।
ਹਾਂ ਵੇ ਐ ਨਾ ਬੋਲੀ ਜਾ ਕਰ, ਆ ਤੇਰੀ ਮਾਂ ਦੇ ਨਾ ਮੈਂ ਕਹਿੰਦੀ ਐ ਛਿਪਕਲੀ ਵਾਂਗੂ ਕੰਧ ਨਾਲ ਚਿੰਬੜ ਕੇ ਖੜ ਜਾਂਦੀ ਆ, ਆਲੇ ਦੁਆਲੇ ਦੇਖਦੀ ਰਹਿੰਦੀ ਆ ਵੀ ਮੇਰੇ ਮੁੰਡੇ ਕੋਲੇ ਕੌਣ ਖੜਦਾ ਕੌਣ ਨਹੀਂ।
ਅੱਛਾ।
ਉਧਰ ਮੈਂ ਮਾੜਾ ਜਿਹਾ ਮੇਰੇ ਮੂੰਹ ਚੋਂ ਨਿਕਲ ਗਿਆ, ਮੈਂ ਕਿਹਾ ਚੱਲ ਕੋਈ ਨਾ ਭੈਣੇ, ਤੇਰਾ ਘਰ ਹੋਇਆ ਕਿ ਮੇਰਾ ਘਰ ਹੋਇਆ।
ਹੂੰ
ਪਤਾ ਕੀ ਕਹਿੰਦੀ?
ਚੱਲ। ਹਾਂ
ਕਹਿੰਦੀ ਲੈ ਐਂ ਕਿਵੇਂ ਤੇਰਾ ਘਰ ਆ, ਕਹਿੰਦੀ ਇਹ ਤਾਂ ਮੇਰਾ ਹੀ ਘਰ ਆ। ਵੇ ਤੇਰੀ ਮਾਂ ਤਾਂ ਬਾਹਲੀ ਸ਼ੱਕ ਕਰਦੀ ਆ।
ਚੱਲ ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ ਅੱਜ ਕਰ ਲੂੰ ਫੋਨ, ਉਹ ਤਾਂ ਅੱਜ ਪਤਾ ਲੱਗ ਜੂ, ਉਹ ਤਾਂ ਫਿਰ ਗੱਲ ਇੱਕੋ ਹੈ।
ਐ ਚੱਲ ਵੇ ਕੋਈ ਨਾ, ਹੁਣ ਸਣੇ ਵਿਆਜ ਮੋੜ ਦੀ।
ਹੈਂ ਕੋਈ ਨਾ ਕੋਈ ਨਹੀਂ, ਵਿਆਜ ਵੀ ਮੋੜ ਦੂੰ, ਤਿਆਰ ਨਹੀਂ ਚੰਗਾ ਫੋਨ ਮਾਰੂ। ਹਾਂ ਠੀਕ ਹੈ।
ਠੀਕ ਆ ਠੀਕ ਆ ਠੀਕ ਆ। ਦੇਖ।
ਦੇਖ ਦੇਖ ਕਿਵੇਂ ਹੱਸ ਹੱਸ ਗੱਲਾਂ ਕਰਨ ਲੱਗ ਰਿਹਾ। ਮੇਰੇ ਵੇਲੇ ਕੰਜਰ ਨੂੰ ਮੌਤ ਪੈ ਜਾਂਦੀ ਆ। ਜਿਵੇਂ ਮਾੜੀ ਜਿਹੀ ਗੱਲ ਕਰਾਂ ਜਦੀ ਕਹਿ ਦੂਗਾ ਮੇਰਾ ਤਾਂ ਆਹ ਦੁਖੇ, ਮੇਰਾ ਤਾਂ ਆਹ ਦੁਖੇ। ਹਾਂ ਆ ਜਾ ਆ ਜਾ, ਤੁਰਿਆ ਪੈਰਾਂ ਨੂੰ ਮਹਿੰਦੀ ਲੱਗੀ ਆ।
ਉਹ ਨਾ ਨਾ, ਮਹਿੰਦੀ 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 ਕਾਹਨੂੰ ਲੱਗ ਗਈ ਐ? ਉਹਦਾ ਕਿਰਨਪਾਲ ਤੇ ਬੀਬੀ ਲਵਾਈ ਦੀ ਪੈਸੇ ਲੈਣਾ। ਮੈਂ ਕਿਹਾ ਚੱਲ ਕੋਈ ਨਹੀਂ, ਕਹਿੰਦੀ ਕਹਿੰਦੀ ਤੇਰੀ ਬੀਬੀ ਨੇ ਵਿਆਜ ਬਹੁਤ ਲਾਇਆ 3 ਰੁਪਏ। ਮੈਂ ਮਾੜੀ ਗੱਲ ਹੈ, ਮਾੜੀ ਗੱਲ ਹੈ ਬੀਬੀ ਕੀ।
ਅੱਛਾ ਮਾੜੀ ਗੱਲ ਆ ਨਾ, ਤੂੰ ਕਿਉਂ ਮੈਂ ਤਾਈਆਂ ਕਰਾਉਣ ਲੱਗ ਰਿਹਾ? ਬੀਬੀ ਨੇ ਵਿਆਜ ਲਾਇਆ, ਬੀਬੀ ਤੋਂ ਪੈਸੇ ਲੈ ਕੇ ਆ, ਫਿਰ ਬੀਬੀ ਨੇ ਟੱਕਰ ਮਾਰੇ, ਤੇਰੇ ਨਾਲ ਕਿਉਂ ਟੱਕਰਾਂ ਮਾਰਦੀ ਫਿਰਦੀ ਆ?
ਨਾ ਬਾਬਾ ਤੂੰ ਮੈਨੂੰ ਕਹਿ ਵੀ ਮੈਂ ਕਿਹਾ ਮਾੜੀ ਗੱਲ ਹੈ, ਮਾੜੀ ਗੱਲ ਹੈ।
ਮੈਂ ਦੇਖ ਲਿਆ ਜਿਵੇਂ ਤੂੰ ਨਾ ਐ ਐ ਐ ਉੱਤੇ ਚੜ ਚੜ ਗੱਲਾਂ ਕਰਦਾ ਸੀ ਚੌਰਿਆ, ਤੇਰਾ ਗਾਟਾ ਜਿਹਾ ਲਾ ਦੂੰਗੀ ਮੈਂ।
ਕਾਟੇ ਵਾਲੀ ਕੀ ਗੱਲ ਹੈ? ਮੈਂ ਤਾਂ ਤੈਨੂੰ ਮੈਨੂੰ ਸਹੁੰ ਲੱਗੇ ਪ੍ਰਮਾਤਮਾ, ਜੇ ਮੈਂ ਤੇਰੇ ਤੋਂ ਬਿਨਾਂ ਕਦੇ ਕਿਸੇ ਨੂੰ ਦੇਖਿਆ ਹੋਵੇ, ਸਹੁੰ ਲੱਗੇ।
ਸਾਰੇ ਪਿੰਡ ਦੀਆਂ ਤੀਵੀਆਂ ਨੂੰ ਤਾਂ ਦੇਖਦਾ ਫਿਰਦਾ, ਸਾਰਿਆਂ ਦੇ ਲਾਂਭੇ ਆਉਂਦੇ ਨੇ, ਕਿਸੇ ਦੀ ਤੀਵੀਂ ਛੱਡੀ ਵੀ ਆ ਚੌਰਿਆ?
ਕਿੰਨੂੰ ਛੇੜਦੀ ਆ? ਮੈਂ ਤਾਂ ਕਦੇ ਊਂ ਹੀ ਨਹੀਂ ਛੇੜਿਆ ਕਿਸੇ ਨੂੰ।
ਆ ਦੇਖ ਲੈ ਮੇਰੇ ਸਾਹਮਣੇ ਨਾ ਉਹ ਸੌਕਣ ਨਾਲ ਕਿਵੇਂ ਉਹਨੂੰ ਦੇਖੀ ਐ ਐ ਐ ਐ ਕੀ ਕਰਦਾ ਸੀ ਤੂੰ? ਨਾਲੇ ਹੱਥ ਰੱਖਿਆ ਨਹੀਂ ਮੋਢੇ ਤੇ ਫਿਰ।
ਨਾ ਨਾ, ਹੱਥ ਥੋੜੀ ਰੱਖੇ, ਮੈਨੂੰ ਕਹੇ ਮੈਂ ਕਿਹਾ ਭੈਣੇ ਐ ਨਹੀਂ ਹੁੰਦਾ, ਐ ਕਹਿੰਦਾ ਸੀ।
ਭੈਣੇ ਹੁਣ ਭੈਣੇ ਉੱਥੇ ਤਾਂ ਕੁਛ ਹੋਰ ਹੀ ਕਹਿਣ ਲੱਗ ਗਿਆ, ਸੁਣ ਗਿਆ ਸੀ ਮੈਨੂੰ।
ਕਿਹੜਾ ਕਹਿੰਦਾ ਭੈਣ ਗਿਆ ਮੈਂ ਤਾਂ?
ਬੇ ਤੂੰ ਟਿਕ ਜਾ ਟਿਕ ਜਾ, ਆ ਕੁੰਡੀ ਜੀ ਮਰੋੜ ਕੇ ਨਾ ਹੱਥ 'ਚ ਦੇ ਦੂੰ ਤੇਰੀ ਮੈਂ। ਹਾਂ।
ਕਦੇ ਨਾ ਮੇਰੇ ਸਾਲੇ ਦੀ ਹੋ ਜਾ ਕਰ ਰੋਮਾਂਟਿਕ ਰੋਮਾਂਟਿਕ, ਸਾਰਾ ਦਿਨ ਉਹੀ ਕਲੇਸ਼ ਵਾਲੀਆਂ।
ਹਾਂ, ਮੈਨੂੰ ਕਹਿੰਦਾ ਰੋਮਾਂਟਿਕ ਹੋ ਜਾ ਕਰ, ਤੂੰ ਤਾਂ ਰੋਮਾਂਸ ਆ ਪਿੰਡ ਦੀਆਂ ਜਨਾਨੀਆਂ ਨਾਲ ਕਰਦਾ ਫਿਰਦਾ ਨਾ, ਮੈਂ ਕਿਉਂ ਤੇਰੇ ਨਾਲ ਰੋਮਾਂਸ ਕਰਾਂ ਫਿਰ, ਰੁੱੜ ਜਾਣੇ ਆ।
ਭੈਣ ਦੀ ਕਿਹੜੀ ਦੀ ਮੇਰੇ ਨਾਲ DNA test ਨਾਲ ਸ਼ਕਲ ਭਿੜ ਗਈ ਜਿਹੜਾ ਤੂੰ ਮੇਰੇ ਤੇ ਇੰਨਾ ਚੜ ਰਹੀ ਹੈ?
ਵੇ ਮੇਰੀ ਗੱਲ ਸੁਣ ਲੈ, ਜੇ ਮੈਨੂੰ ਕਿਸੇ ਦਾ ਲਾਂਭਾ ਆ ਗਿਆ ਨਾ ਵੀ ਤਾਂ ਕਿਸੇ ਦੀ ਜਨਾਨੀ ਛੇੜੀ ਆ ਜਾਂ ਤੂੰ ਕੁਝ ਹੋਰ ਕਰਦਾ ਫਿਰਦਾ, ਤਾਂ ਦੇਖੀ ਮਾਰ ਕੇ ਤੈਨੂੰ ਅੰਦਰ ਹੀ ਦੱਬ ਦੂੰ। ਹਾਂ।
ਲੋਕ ਹੀ ਨਹੀਂ ਦੱਬ ਦੇਣਗੇ ਪਹਿਲਾਂ ਜੇ ਕਿਸੇ ਦੀ ਜਨਾਨੀ ਛੇੜੂਗਾ।
ਦੁੱਧ ਤੇ ਸਪਰੇਅ ਪਾ ਕੇ ਦੇ ਦੂੰ, ਰੁੱੜ ਜਾਣੇ ਆ, ਪਤਾ ਵੀ ਨਹੀਂ ਲੱਗਣ ਦਿੰਦੀ।
ਤੇ ਮੈਂ ਤਾਂ ਤੈਨੂੰ ਨਾ ਮੈਨੂੰ ਮਾਰਦੀ ਫਿਰ ਉਹਨੂੰ ਛੋਟੇ ਨੂੰ ਮਾਰਦੇ, ਮੇਰਾ ਸਾਲੇ ਨੂੰ ਬਾਲੇ ਇਹਨੂੰ।
ਵੇ ਉਹ ਤਾਂ ਰੱਬ ਦਾ ਜੀ ਆ, ਉਹਦੇ ਨਾਲ ਤਾਂ ਮੇਰਾ ਉਹੀ ਮੱਥਾ ਲੱਗ ਜਾਂਦਾ, ਰੁੱੜ ਜਾਣੇ ਆ। ਮੱਥਾ ਤਾਂ ਮੈਂ ਤੇਰੇ ਨਾਲ ਲਾਉਣਾ ਹੁੰਦਾ। ਹਾਂ।
ਕਿਉਂ ਮੈਂ ਤੇਰੀ ਸੌਕਣ ਲੱਗੂ ਜਿਹੜਾ ਮੇਰੇ ਨਾਲ ਮੱਥੇ ਲਾਂਦੀ ਫਿਰੇ? ਤੇਰਾ ਘਰ ਵਾਲਾ ਹੂੰ ਆਖਰ ਨੂੰ, ਤੇਰਾ ਖਾਸ ਮੂੰਹ, ਤੇਰਾ ਪ੍ਰਾਹੁਣਾ ਹੂੰ, ਤੇਰਾ ਘਰ ਵਾਲਾ ਹੂੰ।
ਬੇ ਤੂੰ ਘਰ ਵਾਲਾ ਨਹੀਂ ਹੈਗਾ, ਤੂੰ ਤਾਂ ਸੱਸ ਨਣਦ ਸਾਰੇ ਕਰੈਕਟਰ ਪਲੇ ਕਰਦਾ, ਰੁੱੜ ਜਾਣੇ ਆ।
ਕਰੈਕਟਰ ਪਲੇ ਕਰਨ ਨੂੰ ਮੈਂ ਭੈਣ ਦੀ ਸਲਮਾਨ ਖਾਨ ਆ ਅੱਗੇ?
ਬੇ ਤੂੰ ਤਾਂ ਸਲਮਾਨ ਖਾਨ ਵੀ ਫੇਲ ਕਰਤਾ, ਉਹ ਤਾਂ ਇੱਕ ਅੱਧੀ ਹੋਊਗੀ, ਤੂੰ ਤਾਂ ਸਾਰੇ ਪਿੰਡ ਦੀਆਂ ਤੀਵੀਆਂ ਬਣਾਈ ਫਿਰਦਾ, ਸਾਰੇ ਪਿੰਡ ਦੀਆਂ। ਹਾਂ।
ਸਾਰੇ ਪਿੰਡ ਕੇ ਕਿਉਂ ਵਡਵਾਵੇਂਗੀ ਪਿੰਡ ਕੋ ਕਿਉਂ ਵਡਵਾਵੇਂਗੀ?
ਬੇ ਚੁੱਪ ਕਰ ਬੇ, ਤੂੰ ਤਾਂ ਪਤਾ ਨਹੀਂ ਕੀ ਖਾਣਾ ਸਵੇਰੇ ਸਵੇਰੇ, ਮੈਥੋਂ ਨੀ ਤੇਰੇ ਨਾਲ ਮੱਥਾ ਮਾਰਿਆ ਜਾਂਦਾ।
ਖਾਣ ਨੂੰ ਤੂੰ ਕੀ ਖਾਣਾ? ਦੋ ਗੋਲੀਆਂ ਖਾਈਆਂ ਤੇ ਜੀਭ ਵਾਲੀਆਂ, ਦੋ ਚਮਚੇ ਭੁੱਕੀ ਕੇ।
ਬੂ ਮੈਂ ਮਰ ਜਾ, ਹਾਏ ਬੇ ਤੇਰਾ ਬੇੜਾ ਬਹਿ ਜੇ ਤੇਰਾ, ਰੁੱੜ ਜਾਣਿਆ, ਪਰਾਂ ਮਰ ਬੇ, ਰੁੱੜ ਜਾਣਾ ਨਾ ਹੋਵੇ।
ਆ ਜਾ ਇੱਧਰ ਆ ਜਾ, ਮਹਾ ਰੋਮਾਂਟਿਕ ਰੋਮਾਂਟਿਕ ਜਾਓ ਜੰਦੇ।
ਲੈ ਘੁਲ ਗਿਆ
ਇੱਕ ਬੋਲੇ ਨਾਲ ਮੱਥਾ ਮਾਰਿਆ ਕਾਵ। ਬੇ ਕੀ ਕਰਦਾ?
ਭਾਬੀਏ।
ਹਾਏ ਬੇ ਮੈਂ ਮਰ ਜਾ ਬੇ, ਤੇਰਾ ਬੇੜਾ ਬਹਿ ਜਾ ਬੇ ਤੇਰਾ, ਰੁੱੜ ਜਾਣਿਆ।
ਪਤਾ ਕੀ?
ਹਾਏ ਬੇ ਮੇਰਾ ਫੇਸ ਵਾਸ਼ ਬੇ ਰੁੱੜ ਜਾਣਾ, 250 ਰੁਪਏ ਦਾ ਇਹ।
ਭਾਬੀ ਪਤਾ ਕੀ ਹੈ, ਮੈਂ ਤਾਂ ਨਹਾਉਣ ਨੂੰ ਕਹਿੰਦਾ ਸੀ, ਮੰਮੀ ਨੇ ਕਿਹਾ ਵੀ ਰਿਸ਼ਤਾ ਕਰਾਉਂਗੀ ਤੇਰਾ, ਮੈਂ ਕਿਹਾ ਨਹਾ ਲਾ।
ਹਾਏ ਮੈਂ ਮਰ ਜਾ ਬੇ, ਕਿਧਰੇ ਮੇਰਾ ਕੋਟ ਚਾੜੀ ਬੈਠਾ, ਕਿਧਰੇ ਮੇਰੀ ਟੋਪੀ, ਮੈਂ ਮਰ ਜਾਣਾ। ਤੂੰ ਤਾਂ ਨਹਾਉਂਦਾ ਨਹੀਂ, ਜੂਆਂ ਪਈਆਂ ਪਈਆਂ ਨਾ ਤੇਰੇ।
ਨਹੀਂ, ਮੈਨੂੰ ਐ ਦੱਸ ਭਾਬੀ, ਐ ਦੱਸ ਵੀ ਆ ਸੋਹਣਾ ਲੱਗਦਾ ਕੋਟ?
ਬੇ ਮਰ ਜਾਣਾ, ਲਾ ਖੜਾ ਹੋ, ਖੜਾ ਹੋ, ਖੜਾ ਹੋ। ਸੋਹਣਾ ਲੱਗਦਾ ਨਾਲੇ ਨਾ ਲੱਗਦਾ। ਬੇ ਚੌਰਿਆ ਕਿੱਥੋਂ ਚੱਕ ਕੇ ਪਾਇਆ ਇਹ?
ਇਹਦਾ ਭਾਬੀ ਤੇਰੇ ਕਮਰੇ 'ਚ ਚੱਕ ਕੇ ਪਾਇਆ।
ਬੇ ਮਰ ਜਾਣਾ, ਟੋਪੀ ਤਾਂ ਹਜੇ ਮੈਂ ਲਈ ਵੀ ਨਹੀਂ, ਮੇਰੀ ਨਵੀਂ ਟੋਪੀ ਸੀ। ਤੂੰ ਆਇਆ ਤਾਂ ਦੇਖ ਲੈ ਵੀ ਕੁੜੀਆਂ ਦੇ ਲਈ ਟੋਪੀ ਆ ਇਹ, ਮੁੰਡਿਆਂ ਵਾਲੀ ਨਹੀਂ ਹੈਗੀ।
ਹੈਲੋ, ਅੱਛਾ ਮੰਮੀ।
ਕਿੱਥੇ ਤੇਰੀ ਮੰਮੀ? ਕਿੱਥੇ ਤੇਰੀ ਮੰਮੀ? ਸਾਲਾ ਹੋਇਆ ਮੰਮੀ ਦਾ।
ਉਹ ਬੁਰਸ਼।
ਚੌਰਿਆ ਬਰਸ਼ ਆਏ, ਫੋਨ ਬਣਾਈ ਬੈਠਾਗਾ। ਹਾਂ, ਹੁਣ ਦੰਦ ਕੱਢ ਲੈ।
ਭਾਬੀ।
ਹਾਂ।
ਮੇਰੇ ਆ ਲਾ ਦੇ ਚੰਗਾ।
ਬੇ ਇਹ ਦੰਦਾਂ ਤੇ ਫੇਰਨ ਵਾਲਾ ਲਾ ਦੇ ਇਹਦੇ ਤੇਰੇ ਤਾਂ ਮੈਂ।
ਨਾ ਫਿਰ ਆ ਲਾ ਦੇ ਫਿਰ, ਮੰਮੀ ਨੇ ਮੈਨੂੰ ਕਿਹਾ ਵੀ ਸੋਹਣਾ ਜਿਹਾ ਬਣ ਜਾ।
ਸੋਹਣਾ ਜਿਹਾ ਬਣ ਜਾ। ਪਹਿਲਾਂ ਤੇਰੀ ਮਾਂ ਨੇ ਉਹ ਤੇਰਾ ਭਾਈ ਕੰਜਰ ਮੇਰੇ ਗਲ ਪਾਤਾ, ਫਿਰ ਆ ਤੂੰ ਸੱਪ, ਪਤਾ ਨਹੀਂ ਕਿਹਦੇ ਗਲ ਪਵੇਂਗਾ ਕਿਹਦੇ ਨਾ ਪਵੇਂਗਾ।
ਖੜ ਜਾ।
ਬੇ ਪਰਾਂ ਮਰ ਜਾ ਬੇ, ਬੇ ਛੱਡ ਦੇ ਬੇ ਚੋਰੇ, ਬੇ ਬਸ ਛੱਡ ਦੇ, ਤੂੰ ਨਹਾਏਗਾ ਤੂੰ ਚੋਰਾ, ਦੁੱਧ ਵਾਲੀ ਬਾਲਟੀ ਆ ਇਹ ਖਰਾਬ ਕਰਕੇ ਧਰਤੀ।
ਖੜ ਜਾ ਭਾਬੀ। ਭਾਬੀ ਨਾ ਨਹਾਊਂਗਾ ਮੈਂ ਨਹਾਊਂ। ਭਾਬੀ ਗੁੱਸਾ ਤਾਂ ਨਹੀਂ ਮੰਨਦੀ?
ਹਾਂ, ਤੇਰਾ ਬੇੜਾ ਬਹਿ ਜੇ ਤੇਰਾ। ਓਏ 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 ਓਏ।
ਭਾਬੀ ਕੀ ਕਿਹਾ ਮੈਂ?
ਆ ਕੀ ਕਿਹਾ ਵੇ ਤੂੰ ਮੈਨੂੰ? ਆ ਕੀ ਕਿਹਾ ਤੂੰ ਮੈਨੂੰ ਹੈ?
ਮੈਂ ਐਂ ਕਿਹਾ ਭਾਬੀ ਚੁਮਾ।
ਖੜ ਜਾ ਵੇ ਤੂੰ, ਵੇ ਤੂੰ ਵਗ ਜਾ, ਵਗ ਜਾ।
ਨਹੀਂ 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 ਭਾਬੀ, ਮੈਨੂੰ ਐਂ ਤਾਂ ਦੱਸ ਦੇ ਹਾਂ, ਕਾਹਦੇ ਵਾਸਤੇ ਹੁੰਦਾ ਹੈ?
ਬੇ ਵਗ ਜਾ। ਬੇ ਮੂੰਹ ਧੋਣ ਵਾਲਾ ਹੁੰਦਾ ਇਹ, ਮੂੰਹ ਚਮਕਦਾ ਤੇ ਨਾ ਗੋਰਾ ਹੋ ਜਾਂਦਾ ਬੰਦਾ।
ਚੱਲ ਠੀਕ ਹੈ ਭਾਬੀ, ਤੂੰ ਮੈਨੂੰ ਐਂ ਕਰ, ਆ ਜਾ ਬਾਥਰੂਮ 'ਚ ਮੇਰੇ ਸਾਬਣ ਲਾ ਦੇ ਨਾਲੇ ਮੈਂ ਨਹਾ ਲੂੰਗਾ।
ਜਾ ਭੱਜ ਜਾ, ਭੱਜ ਜਾ ਜਾ।
ਆ ਆ ਤਾਂ ਜਾ ਭਾਬੀ।
ਮੈਂ ਨਹੀਂ ਆਉਂਦੀ, ਜਾ ਭੱਜ ਜਾ।
ਉਹ ਬਿੱਟੂ ਹੀ ਦੇ ਸਾਬਣ ਨਹੀਂ ਲੱਗਦੀ।
ਤੇਰੀ ਮਾਂ ਤੋਂ ਲਵਾ ਲੈ ਸੌਕਣ ਤੋਂ। ਹਾਂ।
ਮਾਂ ਤਾਂ ਸਾਰੀ ਜ਼ਿੰਦਗੀ ਨਵਾਈ ਜਾਂਦੀ ਹੈ, ਤੂੰ ਤਾਂ ਨਵਾ ਦੇ।
ਬੇ ਤੂੰ ਜਾਣਨਾ ਕਿ ਨਹੀਂ?
ਮੈਂ ਤਾਂ ਤੇਤੋਂ ਨਹਾਊਂਗਾ ਭਾਬੀ।
ਬੇ ਤੂੰ ਵਗ ਜਾ, ਵਗ ਜਾ, ਮੇਰੇ ਤਾਂ ਦਿਮਾਗ ਹਿੱਲਿਆ ਪਿਆ ਵੇ, ਮੈਂ ਤਾਂ ਪਾਗਲ ਹੋ ਜੂ, ਮੈਨੂੰ ਲੱਗਦਾ ਮੈਨੂੰ ਤਾਂ ਧਨੌਲੇ ਜਾਣਾ ਪਊ ਦਵਾਈ ਲੈਣ।
ਖਾਦਾ ਭਾਬੀ, ਖਾਦਾ ਖਾਦਾ।
ਤੇਰਾ ਬੇੜਾ ਬਜੇ ਤੇਰਾ, ਝਣਾ ਨਾ ਹੋਵੇ। ਬੇ
ਕੀ ਹੋ ਗਿਆ ਭਾਬੀ? ਮੈਂ ਦਿਮਾਗ ਚੈੱਕ ਕਰਦਾ ਸੀ, ਡਾਕਟਰ ਬਣਦਾ ਸੀ।
ਉਹਨੂੰ ਕੀ ਦੱਸਾਂ, ਉਹ ਤਾਂ ਆਪ ਕੰਜਰਾ ਤੀਵੀਆਂ ਦਾ ਆਸਕ ਆ, ਘਰੇ ਇੱਕ ਤੀਵੀਆਂ ਦਾ ਆਸਕ ਸਹੇੜਿਆ ਹੋਇਆ, ਇਹਨਾਂ ਤਾਂ ਮੈਂ ਤਪਾ ਲਈ ਕੰਜਰਾਂ ਨੇ, ਉਹ ਤਾਂ ਨਾ ਹੋਣ।
ਭਾਬੀ ਲੱਗਦਾ ਛੰਗ ਗਈ। ਚੱਲ ਮੈਂ ਨਾ ਮੰਮੀ ਨੂੰ ਕਹਿਣਾ ਵੀ ਮੇਰੇ ਸਾਬਣ ਲਾ।